ਲਓ ਬਾਈ, ਅੱਜ ਆਪਾਂ ਆਏ ਆਂਗੇ ਬਾਈ ਕੋਲ ਆਪਣੀ ਡੈਰੀ ਤੇ, ਠੀਕ ਆ। ਡੈਰੀ ਦਾ ਨਾਮ ਗਾ, ਫਾਰਮ ਦਾ ਨਾਮ ਆਗਾ ਆਪਣੀ ਡੈਰੀ। ਤੇ ਆਪਾਂ ਬਾਈ ਤੋਂ ਪੁੱਛਾਂਗੇ, ਸਾਰੀ ਨੌਲੇਜ ਲਵਾਂਗੇ ਵੀ ਨਵੇਂ ਮੁੰਡੇ ਜਿਹੜੇ ਇਹ ਕੰਮ ਚ ਆ ਰਹੇ ਨੇ ਕਿ ਕਿੱਥੋਂ ਸ਼ੁਰੂਆਤ ਕਰਨ, ਠੀਕ ਆ, ਕਿਵੇਂ ਸ਼ੁਰੂਆਤ ਕਰਨ, ਤੇ ਜਿਵੇਂ ਵੀ ਕਿਹੜੀਆਂ ਕਿਹੜੀਆਂ ਆਪਾਂ ਉਹਨਾਂ ਨੂੰ ਵੀ ਜਾਨਵਰ, ਮੱਝਾਂ ਕਿਹੜੀਆਂ ਕਿਹੜੀਆਂ ਬਰੀਡ ਦੀਆਂ ਪਾਲਣੀਆਂ ਚਾਹੀਦੀਆਂ ਨੇਗੀਆਂ, ਤੇ ਸਾਰੀ ਆਪਾਂ ਬਾਈ ਤੋਂ ਜਾਣਕਾਰੀ ਲੈਣੇ ਆਗੇ। ਤੇ ਨਵੇਂ ਫਾਰਮ ਵਾਲਿਆਂ ਲਈ ਇਹ ਵੀਡੀਓ ਆ ਗਈ, ਉਹ ਵੱਧ ਤੋਂ ਵੱਧ ਇਹ ਵੀਡੀਓ ਨੂੰ ਦੇਖਣ ਤੇ ਸਮਝਣ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਜੀ ਆਪਣਾ?
ਬਾਈ ਨਾਮ ਗੁਰਸੇਵਕ ਸਿੰਘ ਹੈ, ਪਿੰਡ ਫੁੱਲਾਂ ਵਾਲੀ ਹੈ, ਤਹਿਸੀਲ ਰਤੀਆ ਪੈ ਜਾਂਦੀ ਹੈ, ਜ਼ਿਲ੍ਹਾ ਫਤਿਹਾਬਾਦ ਆਪਣਾ ਹਰਿਆਣਾ ਸਟੇਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ।
ਤੇ ਸਾਰੀ ਬਾਈ ਤੋਂ ਜਾਣਕਾਰੀ ਲੈਣੀ ਹੈਗੇ। ਤੇ ਬਾਈ, ਜਿਹੜੇ ਮੁੰਡੇ ਨਵੇਂ ਆ ਰਹੇ ਨੇਗੇ ਡੈਰੀ ਫਾਰਮ 'ਚ, ਹਨਾ, ਇਹ ਕੰਮ ਸਟਾਰਟ ਕਰ ਰਹੇ ਨੇਗੇ, ਤੇ ਮਤਲਬ ਕਿਵੇਂ ਦੇਖਦੇ ਹੋ ਬਾਈ ਉਹ ਚੀਜ਼ ਨੂੰ ਤੁਸੀਂ?
ਹਾਂਜੀ ਹਾਂਜੀ। ਜੀ। ਨਹੀਂ, ਬਹੁਤ ਚੰਗਾ ਬਾਈ। ਦੇਖੋ ਨਾ, ਮਿਲਕ ਦੀ ਜਿਹੜੀ ਪ੍ਰੋਡਕਸ਼ਨ ਆ, ਅਸੀਂ ਚਾਹੇ ਘਰ ਘਰ ਡੈਰੀ ਖੁੱਲ ਜੇ ਤਾਂ ਵੀ ਨਹੀਂ ਪੂਰਾ ਕਰ ਸਕਦੇ, ਸਾਡੀ ਖਪਤ ਇੰਨੀ ਹੈ ਇੰਡੀਆ 'ਚ।
ਹਾਂ ਬਾਈ।
ਇਹ ਤਾਂ ਦੇਖੋ ਸਾਡੇ ਹਨਾ ਕਿਸਾਨਾਂ ਲਈ, ਫਾਰਮਾਂ ਲਈ ਹਨਾ, ਜਿਹੜਾ ਦੁੱਧ ਦਾ ਕੰਮ ਕਰਦੇ ਨੇ ਜਾਂ ਡੈਰੀ ਕਰਦੇ ਨੇ, ਥੋੜਾ ਡੁਪਲੀਕੇਟ ਦੁੱਧ ਬਹੁਤ ਜ਼ਿਆਦਾ ਤਿਆਰ ਹੋ ਰਿਹਾ ਹੈਗਾ, ਜਿਹਦੇ ਕਾਰਨ ਮਤਲਬ ਜਿਹੜੇ ਆਪਣਾ ਫਾਰਮਰ ਨੇਗੇ ਹਨਾ, ਡੈਰੀ ਵਾਲੇ ਲਾ ਲਓ ਹਨਾ, ਜਿਹੜੇ ਬੰਦੇ ਦੁੱਧ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਰੇਟ ਵਧੀਆ ਨਹੀਂ ਮਿਲਦਾ ਡੁਪਲੀਕੇਸੀ ਜ਼ਿਆਦਾ ਹੋਣ ਕਰਕੇ।
ਹਾਂਜੀ ਜੀ। ਹਾਂ ਬਾਈ, ਹਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਲੇਕਿਨ ਇਹ ਕੰਮ ਇੰਨਾ ਚੰਗਾ ਬਈ, ਲੋਕ ਹੁਣ ਜਾਗਰੂਕ ਹੋ ਰਹੇ ਨੇ, ਨਵੀਂ ਪੀੜ੍ਹੀ ਜਿਹੜੀ ਹੈਗੀ ਹੈ ਜਾਗਰੂਕ ਹੋ ਰਹੀ ਹੈ, ਕਿਉਂਕਿ ਜਦੋਂ ਡਾਕਟਰਾਂ ਕੋਲੇ ਨਵੀਆਂ ਨਵੀਆਂ ਬਿਮਾਰੀਆਂ ਆ ਰਹੀਆਂ ਨੇ, ਕਿਉਂਕਿ ਅਸੀਂ ਆਪਦੇ ਰੂਟ ਤੋਂ ਟੁੱਟ ਗਏ, ਜਿਹੜੀਆਂ ਸਾਡੀਆਂ ਦੇਸੀ ਖੁਰਾਕਾਂ ਨੇ ਪੁਰਾਣੀਆਂ ਹਨਾ, ਤਾਂ ਉਹ ਕਿਤੇ ਨਾ ਕਿਤੇ ਹੁਣ ਗੱਲਾਂ ਮੋੜ ਕੇ ਲਿਆਉਂਦੀਆਂ ਨੇ ਲੋਕਾਂ ਨੂੰ ਵੀ ਆਪਾਂ ਉਸੇ ਚੀਜ਼ਾਂ ਨਾਲ ਜੁੜੀਏ, ਉਹੀ ਆਪਣੇ ਖਾਣੇ ਪਾਣੇ ਨਾਲ ਜੁੜੀਏ।
ਹਾਂਜੀ ਹਾਂ। ਹਾਂ ਹਾਂ ਬਾਈ। ਹਾਂਜੀ ਹਾਂ। ਉਹ ਨਹੀਂ ਰਹੀਆਂ। ਹਾਂ ਬਾਈ। ਹਾਂ ਹਾਂ, ਪੁਰਾਣੇ ਵਿਰਸੇ ਨਾਲ ਜਿਹੜੇ ਬਾਈ ਬਾਹਲੇ ਮਾਡਰਨ ਆਪਾਂ ਬਣ ਗਏ ਸੀਗੇ।
ਹਾਂਜੀ ਹਾਂਜੀ। ਕਿਉਂਕਿ ਬਿਜ਼ੀ ਕੁਛ ਜਿਹੜਾ ਟੈਕਨੋਲੋਜੀ ਦਾ ਟਾਈਮ ਆਇਆ ਹਨਾ, ਤੇ ਸੋਸ਼ਲ ਮੀਡੀਆ ਹੋਇਆ ਆਪਣੇ ਕੋਲੇ ਹਨਾ, ਤਾਂ ਇਹਦੇ ਨਾਲ ਕੀ ਹੈਗਾ, ਕੁਛ ਜਿਹੜੇ ਫਾਸਟ ਫੂਡ ਕਹਿ ਲਈਏ ਆਪਾਂ ਹਨਾ, ਕੋਲਡ ਡਰਿੰਕਸ ਆ, ਉਹਦਾ ਕਰੇਜ਼ ਵੱਧ ਗਿਆ, ਜਿਹਦੇ ਕਾਰਨ ਬਿਮਾਰੀਆਂ ਬਹੁਤ ਜ਼ਿਆਦਾ ਵਧੀਆਂ ਨੇ ਹਨਾ।
ਹਾਂ। ਹਾਂਜੀ ਹਾਂ। ਹਾਂ ਬਾਈ। ਹਾਂਜੀ ਹਾਂ। ਹਾਂਜੀ, ਬਿਮਾਰੀਆਂ ਵੱਧ ਗਈਆਂ ਬਾਈ।
ਤਾਂ ਹੁਣ ਜਿਹੜੇ ਮੁੰਡੇ ਨਵੇਂ ਇਸ ਲਾਈਨ 'ਚ ਕੰਮ ਕਰ ਰਹੇ ਨੇ, ਨੰਬਰ 1 ਤਾਂ ਉਹਨਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਬਾਈ ਜੀ, ਘਰੇ ਆਪਦਾ ਬੈਠੇ ਨੇ ਕੰਮ ਕਰਨਾ ਹੈਗਾ।
ਹਾਂਜੀ। ਹਾਂ ਹਾਂ ਬਾਈ। ਹਾਂਜੀ।
50 ਤੋਂ 60 ਹਜ਼ਾਰ ਰੁਪਈਆ ਆਰਾਮ ਨਾਲ 3-4 ਘੰਟੇ ਕੰਮ ਕਰਕੇ ਬੜਾ ਈਜ਼ੀਲੀ ਨਾਲੇ ਪਰਿਵਾਰ 'ਚ ਰਹਿ ਕੇ ਕਮਾ ਸਕਦੇ ਨੇ, ਬੜਾ ਈਜ਼ੀਲੀ ਹਨਾ।
ਹਾਂ, ਕਮਾ ਸਕਦੇ ਆ। ਹਾਂ ਬਈ ਹਾਂ।
ਹਾਂ, ਤੇ ਇਹ ਆ ਬਈ ਬਹੁਤ ਸੁਨਹਿਰਾ ਭਵਿੱਖ ਹੈ ਇਹਦੇ ਅੰਦਰ।
ਤੇ ਬਾਈ ਜਿਵੇਂ ਮੰਨ ਲਾ ਨਵੇਂ ਮੁੰਡੇ ਨੇਗੇ, ਫਾਰਮ ਪਾ ਲੈਂਦੇ ਨੇਗੇ, ਪਹਿਲੀ ਮੱਝਾਂ ਲਿਆਉਂਦੇ ਨੇ ਬਈ 2-2 ਲੱਖ ਦੀਆਂ, ਨੌਲੇਜ ਨਹੀਂ ਹੁੰਦੀ ਜਾਂ ਮੰਨ ਲਾ ਇਕੱਠੇ 1 ਲੱਖ ਤੋਂ ਕੰਮ ਸਟਾਰਟ ਕਰਨ ਦੀ ਕਰਦੇ ਨੇ, ਵੀ ਉਹਨਾਂ ਨੂੰ ਮਤਲਬ ਘਰੇ ਬਰੀਡ ਤਿਆਰ ਕਰਨੀ ਚਾਹੀਦੀ ਆ ਕਿ ਆਪਾਂ ਇਕੱਠੀ ਮਤਲਬ ਸਟਾਕ ਲੈ ਆਈਏ ਮਤਲਬ ਮੱਝਾਂ ਦਾ?
ਹਾਂਜੀ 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 ਹਾਂਜੀ। ਹੂੰ ਹੂੰ। ਬਈ ਇਹਦੇ ਵਿੱਚ ਦੋ ਗੱਲਾਂ ਨੇ। ਦੇਖੋ, ਸ਼ੁਰੂਆਤ ਜਿਹੜੀ ਹੈ ਨਾ ਤੁਹਾਡੀ, ਅਗਰ ਥੋੜ੍ਹਿਆਂ ਤੋਂ ਹੋਵੇ ਤਾਂ ਚੰਗੀ ਹੋਊਗੀ, ਥੋੜ੍ਹਿਆਂ ਤੋਂ ਹੋਵੇ ਚੰਗੀ ਗੱਲ ਹੋਵੇ।
ਹਾਂ ਬਈ। ਤੇ ਚੰਗੇ ਪਸ਼ੂਆਂ ਤੋਂ ਹੋਵੇ।
ਇੱਕ ਇੱਕ ਹਾਂ, ਦੇਖੋ ਪਤਾ ਕੀ ਹੈ, ਜਿੱਥੇ ਚਾਰ ਮੱਝਾਂ ਲੈਣੀਆਂ ਨੇ ਦੋ ਲਓ, ਚੰਗੀ ਬਰੀਡ ਦੀਆਂ ਲਓ, ਚੰਗੀ ਨਸਲ ਦੀਆਂ ਲਓ, ਆਪ ਦੀ ਹੋਮ ਬਰੀਡ ਤਿਆਰ ਕਰੋ, ਚੰਗੇ ਦੁੱਧ ਵਾਲੀਆਂ ਲਓ।
ਹਾਂਜੀ। ਚੰਗੇ ਦੁੱਧ ਵਾਲੀਆਂ ਲਓ। ਹਾਂਜੀ।
ਤੁਸੀਂ ਆਪ ਦੀ ਬਰੀਡ ਤਿਆਰ ਕਰੋਗੇ, ਉਹ ਤੁਹਾਡਾ ਮੋਹ ਲੈਣਗੇ, ਉਹਨਾਂ ਦਾ ਜੀ ਹੋਊਗਾ, ਉਹ ਦੂਜੀਆਂ ਮੱਝਾਂ ਨਾਲੋਂ ਐਟੋਮੈਟਿਕਲੀ 4-5 ਕਿਲੋ ਦੁੱਧ ਵੱਧ ਕੱਢਣਗੇ ਤੁਹਾਡੇ ਘਰੇ, ਕਿਉਂ ਤੁਹਾਨੂੰ ਉਹਨਾਂ ਨਾਲ ਇੱਕ ਮੋਹ ਆ।
ਹਾਂਜੀ। ਠੀਕ ਆ। ਹਾਂ ਬਾਈ ਹਾਂ।
ਦੇਖੋ ਆਹ ਕੱਟੀ ਦੇਖੀ ਜਾਂਦੇ ਹੋ ਤੁਸੀਂ ਹਨਾ, ਇਹ ਗੱਲਾਂ ਵੀ ਕਰਦੇ ਨੇ ਪਸ਼ੂ ਹਨਾ, ਇਮੋਸ਼ਨ ਸਮਝਦੇ ਨੇਗੇ।
ਹਾਂਜੀ ਹਾਂ ਬਾਈ। ਹਾਂ।
ਹਾਂ ਪੁੱਤ, ਤਾਂ ਇਹ ਚੀਜ਼ ਹੈਗੀ ਵੀ ਆਪ ਦੀ ਬਰੀਡ ਤਿਆਰ ਕਰੋ, ਹੌਲੀ ਹੌਲੀ ਆਸਤੇ ਆਸਤੇ ਵਧੋ, ਸ਼ੈੱਡਾਂ ਤੇ ਬਿਲਡਿੰਗਾਂ ਤੇ ਜ਼ਿਆਦਾ ਖਰਚ ਨਾ ਕਰੋ।
ਹਾਂਜੀ। ਠੀਕ ਆ ਬਾਈ। ਠੀਕ ਆ ਬਾਈ।
ਨਾਰਮਲ ਤੁਸੀਂ ਆਪਦਾ ਸ਼ੁਰੂਆਤ ਕਰੋ।
ਆਪਦੇ ਘਰ ਤੋਂ, ਹਾਂ, ਜਿਵੇਂ ਆਪਾਂ ਬਾਗਲ ਕਹਿ ਦਿੰਦੇ ਆ, ਪਲਾਟ ਕਹਿ ਦਿੰਦੇ ਆਗੇ, ਹਾਂ, ਉਹ ਚੀਜ਼ ਤੋਂ ਸ਼ੁਰੂਆਤ ਕਰੋ ਬਾਈ।
ਹਾਂ, ਜਿਵੇਂ ਜਿਵੇਂ ਆਪਣਾ ਜਿਵੇਂ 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 ਬਾਈ ਆਪਾਂ ਇਹ 'ਚ ਸਕਸੈਸ ਹੁੰਦੇ ਜਾਵਾਂਗੇ, ਉਵੇਂ ਉਵੇਂ ਬਸ ਕੰਮ ਵਧਾਈ ਜਾਓ, ਪੈਸਾ ਲਾਈ ਜਾਓ।
ਹਾਂਜੀ। ਠੀਕ ਆ, ਠੀਕ ਆ।
ਹਾਂ, ਬਿਲਡਿੰਗ ਸਟਰਕਚਰ ਤੇ ਤੁਸੀਂ 10 ਲੱਖ ਲਾਤਾ, ਉਦੋਂ ਬਾਅਦ ਮੱਝਾਂ ਨੂੰ ਪੈਸੇ ਨਹੀਂ ਮਿਲੇ, ਜਾਂ ਆਪਾਂ ਲੋਨ ਲੈ ਕੇ ਮੱਝਾਂ ਪਾ ਲਈਆਂ, ਉਹ ਚੀਜ਼ਾਂ ਠੀਕ ਨਹੀਂ ਹੁੰਦੀਆਂ।
ਹਾਂ ਹਾਂ, ਨਹੀਂ, ਹਾਂ ਬਈ, ਥੋੜੀ ਜਿਹੀ ਨੌਲੇਜ ਵੀ ਜ਼ਰੂਰੀ ਆ।
ਨੌਲੇਜ ਬਹੁਤ ਜ਼ਰੂਰੀ ਹੈ ਬਾਈ, ਬਹੁਤ ਨੌਲੇਜ ਜ਼ਰੂਰੀ ਹੈ।
ਹਾਂਜੀ ਹਾਂ। ਜਿਵੇਂ ਬਈ ਆਪਣੇ ਕੋਲੇ ਸਾਰੀਆਂ ਇਹ ਹੋਮ ਬਰੀਡ ਆ?
ਬਾਈ ਹੋਮ ਬਰੀਡ ਆ ਆਪਣੇ ਕੋਲੇ, ਤਿੰਨ ਝੋਟੀਆਂ ਨੇ, ਕੱਲ ਬੂਰੀ ਝੋਟੀ ਆਪਣੀ ਸੂਈ ਹੈਗੀ ਸਾਰੀ।
ਸਾਰੀਆਂ ਬਈ ਘਰ ਦੀਆਂ ਝੋਟੀਆਂ ਨੇਗੀਆਂ। ਠੀਕ ਆ ਬਈ, ਆਪਾਂ ਦਿਖਾ ਦਿੰਦੇ ਹਾਂ ਮਾੜਾ ਜਿਹਾ। ਹਾਂ ਹਾਂਜੀ।
ਹਾਂ, ਦਿਖਾ ਦਿਓ ਬਾਈ।
ਅੱਛਾ ਬਾਈ, ਇਹਦੇ ਹਲੇ ਕਿੰਨਾ ਕੁ ਦੁੱਧ ਹੋਊ ਬਾਈ?
ਕਿਹੜੇ? ਇਹ ਬਾਈ ਹਜੇ ਕੱਲ ਹੀ ਸੂਈ ਹੈ, ਉਮੀਦ ਹੈ ਜੀ 12-13 ਲੀਟਰ ਕੱਢੂਗੀ।
ਆ ਬੂਰੀ।
ਪਿੱਛੇ ਬੂਰੀ ਕੱਟੀ, ਆਪਣਾ ਬੁੱਲ ਹੈਗਾ ਕੋਈ ਸਰਪੰਚ ਆਪਣੇ ਨਿੱਲ, ਉਹ ਲੈ ਕੇ ਜਾ ਰਿਹਾ, ਆਪਣੇ ਖੁਦ ਦੇ ਬੁੱਲ ਦੀ ਝੋਟੀ ਆਈ ਹੈ, ਇਹ ਕੱਟੀ ਹੈ, ਮਤਲਬ ਆਈ ਹੈ ਹਨਾ।
ਠੀਕ ਆ ਬਾਈ। ਠੀਕ ਆ, ਠੀਕ ਆ ਜੀ। ਠੀਕ ਆ, ਠੀਕ ਆ, ਹਾਂ ਬਾਈ।
ਤੇ ਆਪ ਦੀ ਘਰ ਦੀ ਵੀ ਇਹਦੀ ਹਾਈਟ ਘੱਟ, ਇਹਦੀ ਮਾਂ ਦੀ ਵੀ ਹਾਈਟ ਘੱਟ ਸੀ, ਸੁਨੱਖੀ ਬਹੁਤ ਜ਼ਿਆਦਾ ਹੈ ਬਾਈ ਹਨਾ, ਜਿਵੇਂ ਕਹਿ ਦਈਏ ਚਿੱਟੀ ਹਨਾ।
ਠੀਕ ਆ ਜੀ। ਹਾਂ ਬਾਈ, ਸਿੰਗਾ ਸੁੰਗਾ ਦੀ, ਹਾਂ। ਹਾਂ ਜੀ।
ਤੇ ਬੱਚਾ ਤੁਹਾਨੂੰ ਪਤਾ ਨਾਲ ਦੁੱਧ ਚੰਗੀ ਜਾਂਦਾ, ਸੀਲ ਤਾਂ ਇਦੋਂ ਉੱਤੇ ਆਪਾਂ ਕੀ ਕਵਾਂਗੇ ਹਨਾ।
ਹਾਂਜੀ ਹਾਂ, ਹਾਂ ਜੀ, ਹਾਂ।
ਇਹ ਬਰੀਡ ਦੀਆਂ ਨਿਸ਼ਾਨੀਆਂ ਨੇ ਹਨਾ, ਨਹੀਂ ਤਾਂ ਓਪਰਾ ਮੰਨਦਾ ਹੁੰਦਾ ਹੈਗਾ ਪਹਿਲਣ।
ਠੀਕ ਆ ਬਾਈ। ਹਾਂ, ਇੱਕ ਗੱਲ ਦੇਖੀ ਆ ਬਾਈ, ਜਦੋਂ ਦੀ ਮੈਂ ਆਇਆ ਗਾ ਤੇ ਇਹ ਉਦੋਂ ਦੀ ਕੱਟੀ ਚੁੰਗੀ ਜਾਂਦੀ ਆ, ਇਹ ਕਿਵੇਂ ਮਤਲਬ ਬਾਈ ਇੰਨਾ?
ਹਾਂਜੀ, ਚੁੰਗੀ ਜਾਂਦੇ। ਬਸ ਇਹ ਕਰੈਕਟਰ ਹੁੰਦੇ ਨੇ ਬਈ ਬਰੀਡ ਦੇ, ਜਿਹੜੇ ਜਿਹੜੇ ਪਸ਼ੂ ਚ ਮਤਲਬ ਸਿਆਣਪ ਹਨਾ।
ਠੀਕ ਆ। ਨਹੀਂ, ਮਤਲਬ ਵੀ ਜਿਵੇਂ ਤੁਸੀਂ ਇਹਨਾਂ ਨੂੰ ਦੁੱਧ ਵੱਧ ਪਿਆਉਂਦੇ ਹੋ, ਜਿਵੇਂ ਹੋਰ ਘੱਟ ਪਿਆਉਂਦੇ ਨੇਗੇ, ਜੇ ਮੰਨ ਲਾ ਕੋਈ ਆਪਾਂ ਕਿਸੇ ਦਾ ਕੀ ਨਾਂ ਲੈਣਾ ਗਾ ਹਨਾ, ਤੇ ਜਿਵੇਂ ਮੰਨ ਲਾ ਆਪਾਂ ਘਰਾਂ 'ਚ ਆਮ ਹੀ ਦੇਖਣ ਨੂੰ ਮਿਲਦਾ ਗਾ ਵੀ ਕੱਟੀ ਨੂੰ ਥੋੜਾ ਜਿਹਾ ਚੰਗਾ ਕੇ ਸਾਈਡ ਤੇ ਕਰ ਦਿੰਦੇ ਨੇ, ਇਹ ਕਿੰਨਾ ਟਾਈਮ ਹੋ ਗਿਆ ਬਾਈ?
ਹਾਂਜੀ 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 ਹਾਂਜੀ। ਹਾਂ ਨਹੀਂ ਬਈ ਦੇਖੋ, ਇਹ ਬਸ ਇਹ ਹੁਣ ਬਈ ਐ 3 ਮਹੀਨਿਆਂ ਤੱਕ ਆਪਾਂ ਨੂੰ ਬੱਚੇ ਨੂੰ ਬਹੁਤ।
ਫਿਰ ਇਹ ਨਹੀਂ, ਇਹ ਚੀਜ਼ ਵੀ ਇੱਕ ਬਾਈ, ਜਿਵੇਂ ਮੰਨ ਲਾ ਹੁਣ ਇਹਨੂੰ ਆਪਾਂ 2-3 ਕਿਲੋ ਦੁੱਧ ਪਿਆਵਾਂਗੇ ਹਨਾ ਸਟਾਰਟਿੰਗ 'ਚ, ਫੇਰ ਹੀ ਜਾ ਕੇ ਮਤਲਬ ਵੀ ਬਰੀਡ ਤਿਆਰ ਹੁੰਦੀ ਆ।
ਹਾਂ ਹਾਂਜੀ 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 ਹਾਂਜੀ। ਹਾਂ, ਇਹ ਚੰਗੀਆਂ ਫਿਰ ਬਣਦੀਆਂ ਨਾ।
ਹਾਂ
ਇਹਨੂੰ ਦੇਖੋ, ਸਭ ਤੋਂ ਦੁਨੀਆ 'ਚ ਹਨਾ, ਆਪਾਂ ਪੰਜਾਬ 'ਚ ਆਪਣੇ ਪੰਜਾਬੀ ਭਾਸ਼ਾ 13ਵਾਂ ਰਤਨ ਕਹਿ ਦਿੰਦੇ ਆ ਦੁੱਧ ਨੂੰ।
ਹਾਂ ਜੀ, ਹਾਂ।
ਔਰ 6-6 ਮਹੀਨੇ ਅਸੀਂ ਬੱਚੇ ਨੂੰ ਪਾਣੀ ਨਹੀਂ ਲਾਉਂਦੇ, ਚਾਹੇ ਆਪਣਾ ਜਾਨਵਰ ਦਾ ਹੋਵੇ ਚਾਹੇ ਆਪਣੇ ਖੁਦ ਦੇ ਬੱਚੇ ਹੋਣ, ਤਾਂ ਦੁੱਧ ਦੇ ਅੰਦਰ ਜਿਹੜੀ ਨਿਊਟ੍ਰੀਸ਼ਨ ਵੈਲਿਊ ਆ ਬਾਈ, ਉਹ ਸਾਰੀ ਆਪਣੇ ਸਰੀਰ ਲਈ ਪੂਰੀ ਕਰਦਾ ਹੈਗਾ, ਤਾਂ ਹੀ ਇਹਨੂੰ 13ਵਾਂ ਰਤਨ ਕਿਹਾ ਜਾਂਦਾ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਜਿੰਨੀ ਨਿਊਟ੍ਰੀਸ਼ਨ ਵੈਲਿਊ ਹੈਗੀ ਇਹ ਤੋਂ ਉੱਤਰ ਦੇਖੋ ਕੁਛ ਹੈ ਹੀ ਨਹੀਂਗਾ। ਸਾਡਾ ਜਦੋਂ ਬੱਚਾ 200 ਗ੍ਰਾਮ ਦਾ ਪੈਦਾ ਹੁੰਦਾ ਹੈਗਾ ਹਨਾ, 150 ਗ੍ਰਾਮ ਦਾ ਹੁੰਦਾ ਸੀ, ਇਕੱਲੇ ਦੁੱਧ ਤੇ ਉਹਨੂੰ ਮਤਲਬ ਤਿਆਰ ਕਰਦੇ ਆ ਹਨਾ, 6 ਮਹੀਨਿਆਂ ਚ ਉਹਨਾਂ ਕਿੰਨੀ ਗਰੋਥ ਹੁੰਦੀ ਹੈ।
ਹਾਂਜੀ ਹਾਂ। ਹਾਂਜੀ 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 ਹਾਂਜੀ
ਤਾਂ ਦੁੱਧ ਤਾਂ ਬਹੁਤ ਚੰਗਾ ਇੱਕ ਆਪਣਾ ਪੋਸ਼ਣ ਹੈਗਾ।
ਹਾਂਜੀ ਹਾਂ।
ਤੇ ਬੱਚਿਆਂ ਨੂੰ ਜਿਵੇਂ ਹੁਣ ਜਾਨਵਰ ਦੇ ਬੱਚੇ ਨੇ, ਅਸਲ ਅਸੀਂ ਹੁਣ ਇਹਨੂੰ ਪ੍ਰੋਫੈਸ਼ਨਲੀ ਲੈ ਲਿਆ ਹਨਾ, ਨਹੀਂ ਤਾਂ ਬੱਚਾ ਜਿਹੜਾ ਜਾਨਵਰ ਆ ਉਹ ਤਾਂ ਬੱਚੇ ਲਈ ਦੁੱਧ ਪੈਦਾ ਕਰ ਰਿਹਾ ਆਪਦੇ ਲਈ ਹਨਾ।
ਠੀਕ ਹੈ ਜੀ। ਹਾਂਜੀ ਹਾਂ।
ਹਾਂ, ਤੇ ਦੁੱਧ 'ਚ ਐਨਰਜੀ ਆਪਣੇ ਲਈ ਨਹੀਂ।
ਆਪਣੇ ਲਈ ਨਹੀਂ ਕਰ ਰਿਹਾ, ਮੇਨ ਗੱਲ ਸਮਝਣ ਦੀ ਗੱਲ ਹੈ ਜੀ ਇਹ।
ਹਾਂ ਹਾਂ, ਹੁਣ ਚਲੋ ਆਪਣੇ ਪਸ਼ੂਆਂ 'ਚ ਵੀ ਸੈਂਸ ਆ ਗਈ ਆਪਾਂ ਨੂੰ ਵੀ ਇਹ ਦੁੱਧ ਦਿੰਦੇ ਨੇ ਹਨਾ, ਕਿਉਂਕਿ ਆਪਾਂ ਇਹਨਾਂ ਦੀ ਕੇਅਰ ਕਰਦੇ ਹਾਂ।
ਹਾਂ ਹਾਂਜੀ ਹਾਂਜੀ ਹਾਂ। ਹਾਂਜੀ ਹਾਂ।
ਹੋਰ ਬਾਈ ਜੀ,
ਤੇ ਇਹ ਜਿਵੇਂ ਆਪਾਂ ਜੀ ਇਹ ਕੱਟੀਆਂ ਤਿਆਰ, ਝੋਟੀਆਂ ਤਿਆਰ ਕਰ ਰੱਖੀਆਂ ਨੇ ਬਾਈ ਨੇ, ਤੇ ਇਹ ਬਾਈ ਕਿਹੜੇ ਕਿਹੜੇ ਸੀਮਨ ਦੀਆਂ ਨੇਗੀਆਂ?
ਹਾਂ ਬਾਈ, ਇਹ ਬਾਈ ਦੋਨੇ HLDB ਜੋ ਆਪਣੇ ਹਿਸਾਰ ਹੈ ਨਾ, ਸਾਡੇ ਹਰਿਆਣੇ ਦੀ ਕਹਿ ਲਈਏ ਆਪਾਂ, ਇੰਡੀਆ ਦੀ ਕਹਿ ਲਈਏ, ਸਭ ਤੋਂ ਸੀਮਨ ਬੈਂਕ ਆ ਹਨਾ, ਸਟੋਰ ਆ, ਸਰਕਾਰੀ ਸੰਸਥਾ ਗੀ, ਤਾਂ ਸਭ ਤੋਂ ਵਧੀਆ ਜਿਹੜੇ ਚੰਗੀਆਂ ਨਸਲ ਜਿੰਨੀ ਆਪਣੇ murrah ਦੀ ਕਹਿ ਦਈਏ ਖਾਨ ਹਨਾ, ਉਹ HLDB ਤੋਂ ਸ਼ੁਰੂ।
ਠੀਕ ਆ। ਹਾਂ, ਸੀਮਨ ਸਟੋਰ ਆ ਬਾਈ ਜਿਹੜਾ। ਹਾਂ, ਬੈਂਕ। ਹਾਂਜੀ। ਹਾਂਜੀ ਹਾਂਜੀ ਹਾਂ।
ਇਹ ਦੋਨੇ ਕੱਟੀਆਂ ਆਪਣੀ HLDB ਨੇ। ਇਹ ਕੱਟਾ ਆਪਣਾ, ਇਹ ਵੀ HLDB ਦਾ।
ਠੀਕ ਹੈ ਜੀ। ਇਹ ਕਿੰਨੇ ਟਾਈਮ ਦਾ ਜੀ ਕੱਟਾ?
ਇਹ ਬਈ ਸਾਲ ਤੋਂ ਘੱਟ ਹੈਗਾ। ਗਰੋਥ ਦੇਖੋ ਇਹਦੀ ਤੁਸੀਂ, ਲੰਬਾਈ ਦੇਖੋ, ਫੂਲ ਕੋਈ ਕਰੈਕਟਰ ਇਹ ਵਿੱਚ ਨਾ ਚਿੱਟਾ ਲੈ ਜਾਂਦਾ ਕਈ ਵਾਰੀ, 7 ਪੀੜ੍ਹੀਆਂ ਤੋਂ ਕੋਈ ਸੀਮਨ ਚੱਕ ਲੈਂਦਾ ਹਨਾ।
ਠੀਕ ਹੈ ਜੀ। ਹਾਂਜੀ ਹਾਂ। ਹਾਂਜੀ ਹਾਂ, ਕਈ ਵਾਰੀ। ਹਾਂ ਹਾਂਜੀ ਹਾਂ।
ਤਾਂ ਇਹਦੀ ਪੂਛ ਵੀ ਥੋੜੀ ਜਿਹੀ ਜ਼ਿਆਦਾ ਚਿੱਟੀ ਆ ਤੇ ਇਸ ਤੇ ਇਹ ਬਲੈਕ ਜੈਡ ਨੇ ਬਈ ਜਮਾ।
ਠੀਕ ਹੈ ਜੀ। ਤੇ ਬਈ ਇਹਨਾਂ ਦੀ ਆਪਾਂ ਜੇ ਗੱਲ ਕਰੀਏ ਬਈ, ਜਿਵੇਂ ਆਪਾਂ ਬੱਚੇ ਪਾਲਣੇ ਆਗੇ ਹਨਾ, ਤੇ ਕਿੰਨੇ ਕੁ ਟਾਈਮ ਤੋਂ ਆਪਾਂ ਇਹਨਾਂ ਨੂੰ ਪ੍ਰੋਡਕਟ ਦਈਏ ਬਈ, ਕਿਹੜੇ ਕਿਹੜੇ ਪ੍ਰੋਡਕਟ ਵਰਤੀਏ ਬਈ?
ਹਾਂਜੀ ਹਾਂਜੀ। ਦੇਖੋ ਬਈ, ਹੁਣ ਨਾ ਇੱਕ ਤਾਂ ਉਹੀ ਗੱਲ ਕਹਿ ਦਈਏ ਆਪਾਂ, ਮਾਰਕੀਟਿੰਗ ਜਿਹੜਾ ਧੰਦਾ ਹੈਗਾ ਬਹੁਤ ਵੱਡਾ ਧੰਦਾ ਹੈਗਾ।
ਹਾਂਜੀ ਹਾਂ। ਹਾਂਜੀ।
ਇਹਨਾਂ ਨੂੰ ਜ਼ਿਆਦਾ ਕੁਝ ਦੇਣ ਦੀ ਲੋੜ ਨਹੀਂ ਹੁੰਦੀ।
ਠੀਕ ਆ ਬਾਈ।
ਨਾਰਮਲ ਦੁੱਧ ਛੱਡੋ ਫੁੱਲ, ਜਿੰਨਾ ਬੱਚਾ ਪੀਂਦਾ 3 ਮਹੀਨਿਆਂ ਤੱਕ।
ਠੀਕ ਆ।
ਉਦੋਂ ਬਾਅਦ
ਬਾਕੀ ਬਈ ਘਰ ਦੀ ਫੀਡ 'ਚ ਫਾਇਦਾ ਜਾਂ ਬਈ ਦੂਸਰੀ ਫੀਡ 'ਚ ਬਈ?
ਦੇਖੋ, ਆਪਾਂ ਕਿਸੇ ਨੂੰ ਨਿੰਦਦੇ ਨਹੀਂ, ਆਪਾਂ ਆਪਦੇ ਘਰ ਦੀ ਫੀਡ ਮਤਲਬ ਜ਼ਿਆਦਾ ਵਰਤ ਕੇ ਰਾਜੀ ਹਨਾ।
ਹਾਂ। ਠੀਕ ਆ ਬਾਈ, ਹਾਂ।
ਜਿਵੇਂ ਟ੍ਰਾਂਜੀਸ਼ਨ ਫੀਡ ਹੈ ਜਾਂ ਕਾਫ ਸਟਾਰਟਰ ਹੈਗਾ, ਉਹ ਆਪਾਂ ਪਾ ਦਿੰਨੇ ਹੈਗੇ, ਉਹਨਾਂ ਦੇ ਵੀ ਰਿਜ਼ਲਟ ਹੈਗੇ ਨੇਗੇ ਤੇ ਬਹੁਤ ਕੰਪਨੀਆਂ ਦੇ ਚੰਗੇ ਪ੍ਰੋਡਕਟ ਨੇ।
ਹਾਂਜੀ। ਠੀਕ ਆ ਬਾਈ। ਠੀਕ ਆ।
ਬਹੁਤ ਦੇ ਮਤਲਬ ਇਹ ਵੀ ਹੁੰਦਾ ਹੈਗਾ ਵੀ ਡੁਪਲੀਕੇਸੀ ਵੀ ਜ਼ਿਆਦਾ ਹੈਗੀ।
ਹਾਂਜੀ ਹਾਂ। ਵੀ ਜਿਹੜੇ ਬਾਈ ਅੱਜ ਕੱਲ੍ਹ ਨਹੀਂ, ਜਿਹੜੇ ਮਤਲਬ ਅੱਜ ਕੱਲ੍ਹ ਸੋਸ਼ਲ ਮੀਡੀਆ ਸਟਾਰ ਨੇਗੇ ਜਾਂ ਮੰਨ ਲਾ ਕੋਈ ਡਾਇਰੀ ਫਾਰਮ ਵਾਲੇ ਨੇਗੇ, ਉਹ ਗਲਤ ਚੀਜ਼ ਦੀ ਵੀ ਵਿੱਚ ਵਿੱਚ ਪ੍ਰਮੋਸ਼ਨ ਕਰ ਜਾਂਦੇ ਨੇ।
ਹਾਂ ਹਾਂ, ਬਸ ਬਈ ਉਹ ਸਾਰਿਆਂ ਦਾ ਆਪੋ ਆਪਦਾ ਹਨਾ, ਪਤਾ ਨਹੀਂ 2 ਰੁਪਈਏ ਜਿਹਨੂੰ ਬਣਦੇ ਹੁਣ, ਤੁਸੀਂ ਕਹੋ ਮੈਨੂੰ ਵੀ ਕੋਈ ਪ੍ਰੋਡਕਟ ਦੇ ਵੀ ਆਹ ਪ੍ਰੋਡਕਟ ਯਾਰ ਸਾਡਾ ਹਨਾ, ਤੁਸੀਂ ਐਡਵਰਟਾਈਜ਼ਮੈਂਟ ਕਰੋ, ਉਹਨਾਂ ਦਾ ਪ੍ਰੋਡਕਟ ਵਿਕਦਾ ਹੈਗਾ, ਉਹਨਾਂ ਨੂੰ ਕੰਪਨੀ ਨੂੰ ਮੁਨਾਫਾ, ਉਹ ਇਸ ਤਰ੍ਹਾਂ ਦੇ ਕਈ ਹੁੰਦੇ ਨੇ ਬਈ ਹਨਾ।
ਹਾਂ, ਆਪਦੀ ਆਪਦੀ ਸੋਚ ਆ ਗਈ। ਹਾਂ ਹਾਂ। ਹਾਂ। ਹਾਂਜੀ ਹਾਂਜੀ ਹਾਂ।
ਪਰ ਅੱਜ ਤੋਂ ਪਹਿਲਾਂ ਵੀ ਬਈ ਪਸ਼ੂ ਪਾਲਣ ਹੋ ਰਿਹਾ ਸੀਗਾ, ਠੀਕ ਆ, ਪ੍ਰੋਡਕਟ ਨਹੀਂ ਸੀਗੇ।
ਹਾਂਜੀ ਹਾਂ। ਬਈ ਜਿਹੜੀ ਇਹ ਝੋਟੀ ਹੈਗੀ ਤੇ ਇਹ ਕਿਹੜੇ ਬਈ ਸੀਮਨ ਦੀ ਆ?
ਹਾਂ ਬਈ, ਇਹ ਬਈ ਤੂਫਾਨ ਕੁੰਗੜ ਆ, ਅਰਜਨ ਕੁੰਗੜ ਦਾ ਮਤਲਬ ਲਾ ਲਓ ਲਾਈਨ ਚੋਂ ਹੈਗਾ।
ਠੀਕ ਆ।
ਜਿਹੜੀ ਲਾਡੋ ਮੱਝ ਆ ਰਮੇਸ਼ ਧਾਂਸੂ ਵਾਲੀ, ਜਿਹੜੀ ਐਂ ਕਹਿ ਲਈਏ ਅੱਜ ਤੱਕ ਦੀ ਟੌਪ ਆ, ਉਹਦਾ ਮਤਲਬ ਬਲੱਡ ਲਾਈਨ ਚੋਂ ਹੈਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹਦੀ ਮਾਂ ਮੇਰੇ ਕੋਲ ਹੈਗੀ ਸੀ, ਉਹ ਮੁੰਡਾ ਲੈ ਗਿਆ, ਠੀਕ ਹੈ, ਕਿਉਂਕਿ ਉਹਦਾ ਡੈਡੀ ਦੀ ਨਿਸ਼ਾਨੀ ਸੀਗੀ, ਡੈਡੀ ਉਹਦੇ ਐਕਸਪਾਇਰ ਹੋ ਗਏ ਸੀ।
ਅੱਛਾ ਜੀ। ਠੀਕ ਹੈ ਜੀ।
ਉਹ ਆਪਾਂ ਉਹਨੂੰ ਕਿਹਾ ਵੀ ਜਿਵੇਂ ਮਰਜ਼ੀ ਲੈ ਜਾ ਤੂੰ, ਉਹਨੂੰ ਦੇਤੀ ਸੀਗੀ।
ਵੀ ਠੀਕ ਆ, ਸਮਝ ਗਏ।
23 ਲੀਟਰ ਇਹਦੀ ਮਾਂ ਦਾ ਰਿਕਾਰਡ ਆ।
ਠੀਕ ਹੈ ਜੀ।
ਤੇ ਇਹ ਦੀ ਉਮਰ ਦੇਖ ਲਓ ਤੁਸੀਂ, 1.75 ਸਾਲ ਆ।
ਹਾਂਜੀ।
ਲੰਬਾਈ ਤੁਸੀਂ ਚੈੱਕ ਕਰੋ ਹਨਾ, ਤੇ ਹਾਂ ਪਿੱਠ ਪੁੜਾ ਬਹੁਤ ਆ ਬਈ, ਉਚਾਈ ਬਹੁਤ ਆ ਬਈ, ਨਾਰਮਲ ਨਾਲੋਂ ਜ਼ਿਆਦੇ ਆ।
ਹਾਂ ਬਈ ਲੰਬਾਈ ਬਹੁਤ ਹੈਗੀ, ਪਿੱਠ ਪੁੜਾ ਵੀ ਬਹੁਤ, ਹਾਂ, ਚੌੜਾ ਬਹੁਤ ਆ। ਹਾਂ ਹਾਂ।
ਇਹ ਜਿਹੜੀਆਂ ਝੋਟੀਆਂ ਨੇ ਆਪਣੀਆਂ, ਇਹਨਾਂ ਦੀ ਏਜ ਜ਼ਿਆਦੇ ਹੈਗੀ, ਇਹਦੀ ਲੰਬਾਈ ਵੀ ਇਹਨਾਂ ਤੋਂ ਜ਼ਿਆਦੇ ਹੈ ਹਨਾ।
ਹਾਂਜੀ ਹਾਂ। ਠੀਕ ਆ, ਹਾਂ।
ਇਹ ਅੱਡੋ ਅੱਡ ਕਰੈਕਟਰ ਨੇ ਹਨਾ, ਕਰੈਕਟਰ ਨੇ ਬਰੀਡ ਦੇ ਹਨਾ।
ਕਰੈਕਟਰ ਨੇ, ਹਾਂ ਜੀ ਹਾਂ। ਬਾਕੀ ਇਹ ਜਿਹੜੇ ਮਤਲਬ ਆਪਾਂ ਸੀਮਨ ਆਪਾਂ ਭਰਾਉਂਦੇ ਆਗੇ ਕੱਟੀਆਂ ਮੱਝਾਂ ਦੀ ਹਨਾ, ਇਹ ਬਾਕੀ ਜਿਹੜੀਆਂ ਬਈ ਆਪਾਂ ਜਿਹੜੀ ਤੁਸੀਂ ਇਹ ਕੰਮ ਨਾਂ ਲਿਆ ਕਿਹੜੇ ਅਮਲਾ ਐਚ
ਹਾਂਜੀ ਹਾਂਜੀ ਹਾਂਜੀ।
ਇਹ HLDB। ਹਾਂ, ਟੌਪ ਆਫ।
HLDB ਜਾਂ ਮਤਲਬ ਆਪਾਂ ਆਹ ਦੇਖ ਲਈ ਹਿਸਾਰ ਵਾਲੇ ਜਿਹੜੇ ਸੀਮਨ ਬੈਂਕ ਬਣੇ ਹੋਏ ਨੇ ਹਨਾ, ਇਹਨਾਂ ਸਾਰਿਆਂ ਦੀ ਲੰਬਾਈ ਵਾਲੇ ਜਿਹੜੇ ਮਤਲਬ ਲੰਬਾਈ ਬਹੁਤ ਆਈ ਇਹਨਾਂ ਦੀ, ਤੇ ਝੋਟੀਆਂ ਦਾ ਦੁੱਧ ਵੀ 15 ਤੋਂ ਪਲੱਸ ਹੀ ਜਾਂਦਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਲੰਬਾਈ ਬਹੁਤ ਆ ਬਾਈ। ਹਾਂ, ਖੀਰੀਆਂ ਝੋਟੀਆਂ ਬਈ ਹੁਣ ਤਾਂ 18 18 20 20 ਲੀਟਰ ਤੇ ਵੀ ਪਹੁੰਚਦੀਆਂ ਨੇ, ਤਾਂ 15 ਲੀਟਰ ਦੀਆਂ ਨਾਰਮਲ ਪੈਦਾ ਹੋਣ।
ਹਾਂ, ਬਾਗ ਪਹੁੰਚ ਗਈਆਂ ਬਈ। ਤੇ ਜਿਵੇਂ ਬਈ ਆਪਾਂ ਮਤਲਬ ਹੋਮ ਬਰੀਡ ਤਿਆਰ ਕਰੀ ਹੈਗੀ, ਜਿਵੇਂ ਮੁੰਡਿਆਂ ਨੇ ਜਿਹੜੇ ਨੇ ਤਿਆਰ ਕਰਨੀ ਹੈਗੀ, ਮਤਲਬ ਉਹ ਨਾਲੇ ਮੇਲਿਆਂ 'ਚ ਵੀ ਇਹ ਚੀਜ਼ਾਂ ਪਾ ਸਕਦੇ ਨੇ ਹਨਾ ਬਈ?
ਹਾਂਜੀ ਹਾਂਜੀ। ਹਾਂ ਹਾਂ ਬਾਈ, ਅੱਜ ਕੱਲ੍ਹ ਇਹ ਬਹੁਤ ਵਧੀਆ ਧੰਦਾ ਹੈ, ਆਉਣ ਵਾਲੇ ਟਾਈਮ ਦਾ ਹੋਰ ਜ਼ਿਆਦਾ ਵਧੀਆ।
ਹਾਂ।
ਕੋਈ ਟਾਈਮ ਸੀਗੇ ਸਾਡੇ ਕੋਲੇ ਮੱਝਾਂ 8-10 ਲੀਟਰ ਦੀਆਂ ਸੀ, ਹੁਣ ਟਾਈਮ ਆ ਗਿਆ 20 ਲੀਟਰ ਦੀਆਂ ਨੇ।
ਹਾਂਜੀ। ਠੀਕ ਆ।
ਸ਼ਾਇਦ ਸਾਡੀ ਅਗਲੀ ਪੀੜ੍ਹੀ ਜਾਂ ਆਪਣੇ 10-15 ਸਾਲਾਂ 'ਚ ਆਪਾਂ 35-40 ਲੀਟਰ, ਹੁਣ 30 ਦੀਆਂ ਚੱਲ ਰਹੀਆਂ ਨੇ, ਮੈਨੂੰ ਐ ਲੱਗਦਾ ਵੀ 30 ਲੀਟਰ ਆਮ ਘਰਾਂ 'ਚ ਹੋ ਜਾਊਗਾ, 10 ਸਾਲਾਂ 'ਚ ਹੋ ਜੇ, 15 'ਚ ਹੋ ਜੇ, ਕਿਉਂਕਿ ਬਰੀਡ 'ਚ ਸੁਧਾਰ ਆ ਰਿਹਾ, ਦਿਨ ਬਰ ਦਿਨ ਸੁਧਾਰ ਆ ਰਿਹਾ, ਹਨਾ।
ਠੀਕ ਹੈ। ਹਾਂਜੀ। ਹਾਂ। ਹਾਂਜੀ। ਹਾਂਜੀ ਹਾਂ। ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਉਦੋਂ ਹੀ ਆ ਜਦੋਂ ਲੋਕ ਇਹਨੂੰ ਪ੍ਰੋਫੈਸ਼ਨਲੀ ਕਰ ਰਹੇ ਨੇ, ਨਵੇਂ ਮੁੰਡੇ ਕੰਮ ਕਰ ਰਹੇ ਨੇ, ਹਨਾ, ਪੂਰੇ ਮਦਰ ਰਿਕਾਰਡ, ਫਾਦਰ ਸਾਈਡ ਦਾ ਸਾਰਾ ਰਿਕਾਰਡ, ਹਨਾ, ਦੋ ਦੋ ਤਿੰਨ ਤਿੰਨ ਪੀੜ੍ਹੀਆਂ ਦਾ ਇਕੱਠਾ ਕਰਦੇ ਨੇਗੇ, ਤਾਂ ਉਹਦੇ ਨਾਲ ਇਹ ਸੁਧਾਰ ਆ ਰਹੇ ਨੇ, ਸੁਧਾਰ।
ਹਾਂਜੀ ਹਾਂ। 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 ਹਾਂਜੀ ਹਾਂ। ਸੁਧਾਰ ਆ ਰਹੇ ਨੇ ਨਾਲੇ ਬਈ ਇਹਦੇ ਨਾਲ ਬਰੀਡ ਤੇ ਆਏ ਆ ਵੀ ਨਾਲੇ ਬੱਚਾ ਵੀ ਮਹਿੰਗਾ ਵਿਕਦਾ ਗਾ ਜੇ ਆਪਾਂ ਵੇਚਣਾ।
ਹਾਂ, ਮਹਿੰਗਾ ਤਾਂ ਵਿਕਦਾ ਹੀ ਹੈ ਬਾਈ ਜੀ।
ਹਾਂ।
ਹੁਣ ਇਹ ਝੋਟੀ ਕੋਈ ਸਾਨੂੰ ਕਵੇ 2 ਲੱਖ ਦਾ ਆਫਰ ਕਰੇ, ਅਸੀਂ ਦਿੰਦੇ ਨਹੀਂ, ਕਿਉਂਕਿ ਤਸੱਲੀ ਨਾਲ ਪਾਲੀ ਹੋਈ ਆ, ਹਨਾ।
ਠੀਕ ਹੈ ਬਾਈ। ਹਾਂ, ਤਸੱਲੀ ਨਾਲ, ਸ਼ੌਂਕ ਨਾਲ।
ਬਾਕੀ ਕਰਮ ਨੇ ਆਪਣੇ ਅੱਗੇ ਕਿਹੋ ਜਿਹੀ ਨਿਕਲਦੀ ਆ, ਹਨਾ। ਪਰ ਕਿਉਂਕਿ ਸਾਨੂੰ ਪਤਾ ਹੈਗਾ ਅਸੀਂ ਲੱਖ ਰੁਪਏ 1.5 ਲੱਖ ਦੀ ਤਾਂ ਇਹਨੂੰ ਫੀਡ ਖਵਾ ਰੱਖੀ ਹੋਣੀ, ਹਨਾ।
ਹਾਂ ਬਾਈ। ਹਾਂ ਜੀ ਹਾਂ।
ਲੱਖ ਰੁਪਏ ਦਾ ਇਹ ਮਤਲਬ ਅੱਜ 1.25 ਲੱਖ 1.5 ਲੱਖ ਚ ਝੋਟੀ ਜਾ ਕੇ ਤਿਆਰ ਹੁੰਦੀ ਆ।
ਹਾਂ।
ਤੇ ਜੇ ਹੁਣ ਕੋਈ ਐਂ ਕਵੇ ਵੀ ਭਾਈ 50,000 ਦੀ ਹੈ, ਜਿਵੇਂ ਆਪਣੀ ਮਾਰਕੀਟ ਵੈਲਿਊ ਕਰੇ, ਉਹ ਗਲਤ ਹੋ ਜਾਂਦੀ ਹੈ ਬਾਈ, ਉਹ ਗਲਤ ਹੋ ਜਾਂਦੀ ਹੈ, ਹਨਾ।
ਹਾਂਜੀ। ਹਾਂ। ਹਾਂ ਜੀ ਹਾਂ।
ਪਾਲਣ ਪੋਸ਼ਣ ਸਾਨੂੰ ਪਤਾ ਨਾ।
ਹਾਂ ਜੀ ਹਾਂ।
ਹਾਂ
ਜਿਹੜੀ ਅਨਨੋਨ ਬਲੱਡ ਲਾਈਨ ਆ ਉਹਦਾ ਫਰਕ ਪੈਂਦਾ ਥੋੜ੍ਹਾ ਜਿਹਾ, ਬਹੁਤ ਫਰਕ ਪੈਂਦਾ, ਕਿਉਂਕਿ ਬਈ ਖਾਣਾ ਤਾਂ ਇਹਨਾਂ ਨੇ ਇਕੱਠੀ ਆ ਹਨਾ, ਵੀ ਜਿਵੇਂ ਬਰੀਡ ਦੀ ਨੇ ਵੀ ਓਨਾ ਖਾਣਾ ਤੇ ਦੂਸਰੀ ਨੇ ਵੀ ਓਨਾ ਖਾਣਾ।
ਹਾਂ, ਬਹੁਤ ਬਾਈ, ਬਹੁਤ ਇਕੱਠੇ ਇਕੱਠੇ। ਹਾਂ, ਹਰ
ਜੇ ਮੰਨ ਲਾ ਆਪਾਂ ਬਈ ਮੰਨ ਦੇਸੀ ਮਤਲਬ ਅਨਨੋਨ ਬਲੱਡ ਲਾਈਨ ਦੀ ਆਪਾਂ ਤਿਆਰ ਕਰੀ ਜਾਂਦੇ ਹੈਗੇ ਹਨਾ, ਉਹ ਚੀਜ਼ ਦਾ ਫਾਇਦਾ ਨਹੀਂ ਆਪਾਂ ਮੰਨਦੇ ਹੈਗੇ।
ਹਾਂਜੀ
ਜੇ ਮੰਨ ਲਾ ਜਿਵੇਂ ਝੋਟੀ ਤਿਆਰ ਕਰੀ ਜਾਂਦੇ ਆਪਾਂ, ਮੰਨ ਲਾ ਅਨਨੋਨ ਲਾਈਨ ਦੀ ਹੈ ਜੀ ਹਨਾ, ਤੇ ਮੰਨ ਲੈਣ ਦੁੱਧ ਹੀ 12-13 ਲੀਟਰ, ਤਾਂ ਉਹ ਚੀਜ਼ ਦਾ ਸਵਾਦ ਨਹੀਂ ਆਉਂਦਾ।
ਹਾਂਜੀ। ਹਾਂ, ਉਹ ਹੈ ਨਾ ਵੀ ਦੇਖੋ, ਜਿਹੜਾ ਕੋਈ ਪਸ਼ੂ ਆਪਣਾ, ਹਨਾ, ਵਧੀਆ ਬਰੀਡ ਆ, ਇਹ ਝੋਟੀਆਂ ਮੇਰੀਆਂ ਗੱਭਣ ਹੈਗੀਆਂ, ਇਹ ਮੰਨ ਲਓ ਐ ਲਾ ਲਓ 30 ਮਹੀਨਿਆਂ ਦੇ ਅੰਦਰ ਸੂ ਪਾਉਣਗੀਆਂ, 2.5 ਸਾਲ ਤੋਂ ਉੱਤੇ ਲਾ ਲਓ, 28 ਮਹੀਨੇ, 28 ਤੋਂ ਉੱਤੇ 30 ਲਾ ਲਓ, 32 ਲਾ ਲਓ, ਹਨਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਬਰੀਡ ਜਿਹੜੀ ਉਹ ਛੇਤੀ ਤਿਆਰ ਹੁੰਦੀ ਹੈ, ਬੱਚੇ ਛੇਤੀ ਜਿਹੜੀ ਆਪਾਂ ਕਹਿੰਦੇ ਹਾਂ ਗਰੋਥ ਚੰਗੀ, ਕਿਉਂਕਿ ਆਪਾਂ ਉਹਦੀ ਦੇਖਭਾਲ ਚੰਗੀ ਕੀਤੀ ਆ, ਕੇਅਰ ਵਧੀਆ ਕਰਾਂਗੇ ਤਾਂ ਆਟੋਮੈਟਿਕਲੀ ਗਰੋਥ ਜ਼ਿਆਦਾ ਆਊਗੀ ਔਰ ਸੂਆ ਆਪਾਂ ਨੂੰ ਜ਼ਿਆਦਾ ਦਊਗਾ ਪਸ਼ੂ, ਹਨਾ।
ਹਾਂ, ਤਿਆਰ ਹੁੰਦੀ ਆ। ਕੱਦ ਕਾਠ ਛੇਤੀ ਕਰਦੇ ਆ, ਗਰੋਥ ਛੇਤੀ ਕਰਦੇ ਆ ਜੀ। ਹਾਂਜੀ। ਹਾਂਜੀ ਹਾਂ। ਹਾਂਜੀ। ਠੀਕ ਹੈ ਜੀ, ਠੀਕ ਆ।
ਹਾਂ, ਬਾਕੀ ਜਿਵੇਂ ਤੁਸੀਂ ਕਹਿੰਦੇ ਹੋ ਬਾਈ, ਜਿਵੇਂ ਦੇਸੀ ਆਪਾਂ ਕੰਮ ਕਰਦੇ ਹਾਂ ਮੱਝਾਂ ਤੇ, ਤਾਂ ਉਹ ਤੇ ਹੁਣ ਬਰੀਡ ਸੁਧਾਰ ਕਰਨ ਲੱਗੇ ਬਹੁਤ ਟਾਈਮ ਲੱਗਦਾ, ਹਨਾ।
ਹਾਂਜੀ। ਹਾਂ ਜੀ ਹਾਂ।
ਘੱਟੋ ਘੱਟ 20 ਸਾਲ ਚਾਹੀਦੇ ਨੇ ਤੁਹਾਨੂੰ ਪਿਓਰ murrah ਲੈਣ ਵਾਸਤੇ ਜਾਂ ਪਿਓਰ ਨੀਲੀ ਰਾਵੀ ਲੈਣ ਵਾਸਤੇ, ਹਨਾ, ਤਾਂ ਉਹ ਤੇ ਟਾਈਮ ਲੱਗਦਾ ਹੈਗਾ।
ਠੀਕ ਠੀਕ ਹੈ ਜੀ, ਠੀਕ ਆ। ਠੀਕ ਹੈ ਬਾਈ। ਤੇ ਬਈ ਜਿਹੜੇ ਮੁੰਡਿਆਂ ਨੇ ਆਪਾਂ ਗੱਲ ਕਰਦੇ ਹਾਂ ਕਿ ਵੀ ਡੈਰੀ 'ਚ ਪਾਉਣ ਜਾਂ ਮਤਲਬ ਆਮ ਘਰਾਂ 'ਚ ਦੁੱਧ ਪਾਉਣ ਬਾਈ?
ਦੇਖੋ ਬਈ, ਹਮੇਸ਼ਾ ਹੀ ਤੁਹਾਡਾ ਪ੍ਰੋਡਕਟ ਜਿਹੜਾ ਤੁਸੀਂ ਉਤਪਾਦਨ ਕਰ ਰਹੇ ਹੋ, ਹਨਾ, ਪ੍ਰੋਡਕਸ਼ਨ ਕਰ ਰਹੇ ਹੋ, ਸਿੱਧਾ ਅਗਰ ਡਾਇਰੈਕਟ ਸੇਲਿੰਗ ਹੁੰਦੀ ਹੈ ਤੁਹਾਡੀ, ਹਨਾ, ਕਸਟਮਰ ਤੱਕ ਰੀਚ ਹੈ ਜੀ, ਉਹਦੇ ਵਿੱਚ ਹੀ ਮੁਨਾਫਾ ਹੈ, ਕਿਉਂਕਿ ਵਿਚਲੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਮੁਨਾਫਾ ਲੈਣਾ।
ਹਾਂਜੀ। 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 ਹਾਂਜੀ ਹਾਂ। ਹਾਂਜੀ ਹਾਂ, ਕਿਉਂਕਿ ਬਾਈ
ਜੇ ਆਪਾਂ ਕਹੀਏ ਅੱਜ 50-60 ਰੁਪਏ ਦੁੱਧ ਪਾ ਕੇ ਮਤਲਬ ਚੋਂ ਕਮਾਈ ਕਰ ਲਾਂਗੇ, ਨਾ ਬਈ, ਕੋਈ ਕਮਾਈ ਦਾ ਫਿਰ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਚਲੋ ਐਂ ਵੀ ਤਸੱਲੀ ਆਪਾਂ ਨੂੰ ਮਿਹਨਤ ਆ, ਹਨਾ, ਵੀ ਉਹ ਕਮਾਈ ਨਹੀਂ ਹੈਗੀ।
ਹਾਂਜੀ ਹਾਂ। ਹਾਂ, ਤੇ ਜਿਵੇਂ ਮੰਨ ਲਾ ਬਾਈ ਆਪਾਂ ਦੁਬਾਰੇ ਹੀ ਗੱਲ ਤੇ ਵਿਚਾਰ ਕਰਦੇ ਆਂਗੇ ਹਨਾ, ਵੀ ਉਹਨਾਂ ਨੂੰ ਘਰਾਂ 'ਚ ਦੁੱਧ ਪਾਏ ਦਾ ਫਾਇਦਾ ਜਾਂ ਮਤਲਬ ਜਿੱਥੇ ਵਧੀਆ ਰੇਟ ਮਿਲਦਾ।
ਹਾਂ ਹਾਂ ਪੁੱਤ। ਹਾਂਜੀ ਜੀ, ਵਧੀਆ ਰੇਟ ਮਿਲਦਾ।
ਹਾਂ, ਜਿੱਥੇ ਆਪਾਂ ਮੰਨ ਲਾ ਇਹਨਾਂ ਨੂੰ ਬਈ ਫੀਡ ਪਾਈ ਜਾਂਦੇ ਆ ਯਾਰ ਮਹਿੰਗੇ ਮੁੱਲ ਦੀਆਂ ਨੇ ਹਨਾ, ਤੇ ਦੁੱਧ ਆਪਣਾ ਉਹੀ 35 40 50, ਉਹ ਫਿਰ।
ਹਾਂਜੀ ਹਾਂਜੀ। ਦੇਖੋ ਬਾਈ, ਹਨਾ, ਲੋਕ ਪੀ ਜਾਂਦੇ ਨੇ, ਸ਼ਹਿਰਾਂ ਵਾਲੇ ਭਰਾ ਪੀ ਜਾਂਦੇ ਨੇ, ਸਿਰਫ ਉਹਨਾਂ ਨੂੰ ਨੌਲੇਜ ਨਹੀਂ ਹੈਗੀ।
ਹਾਂ। ਹਾਂਜੀ ਹਾਂ।
ਕਿਉਂ ਨਹੀਂ ਨੌਲੇਜ? ਕਿਉਂਕਿ ਗਾਈਆਂ ਦਾ ਮਿਕਸ ਹੋ ਕੇ ਪੈ ਰਿਹਾ ਹੈਗਾ, ਕੈਮੀਕਲ ਤੋਂ ਤਿਆਰ ਹੋ ਰਿਹਾ।
ਹਾਂਜੀ।
ਅਗਰ ਆਪਾਂ ਜ਼ਿਮੀਂਦਾਰ ਨੂੰ ਚੰਗਾ ਰੇਟ ਦੇਵਾਂਗੇ, ਚੰਗੀ ਉਹ ਡਾਈਟ ਖਾਊਗਾ, ਚੰਗਾ ਉਹ ਦੁੱਧ ਚਾਊਗਾ।
ਹਾਂਜੀ।
ਡਾਈਟ ਨਹੀਂ ਦੁੱਧ ਚ ਆਉਣਾ ਨਾ, ਬਲੱਡ ਚ ਆਉਣਾ ਹੈਗਾ, ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂ।
ਤਾਂ ਹੁਣ ਨਕਲੀ ਦੁੱਧ ਬਹੁਤ ਤਿਆਰ ਹੋ ਰਿਹਾ, ਹਨਾ, ਤੇ ਗਾਂ ਤੇ ਮੱਝ ਦਾ ਮਿਕਸ ਕਰਕੇ ਵੇਚ ਰਹੇ ਨੇ, ਬਿਮਾਰ ਮੱਝਾਂ ਦਾ ਵੇਚ ਰਹੇ ਨੇ।
ਹਾਂਜੀ।
ਇੱਕ ਬਰੂਸੇਲਾ ਨਾਂ ਦੀ ਬਿਮਾਰੀ ਹੁੰਦੀ ਆ, ਠੀਕ ਆ, ਉਹ ਆਪਣੇ ਬੰਦਿਆਂ 'ਚ ਵੀ ਆਉਂਦੀ ਹੈਗੀ, ਜਾਨਵਰਾਂ ਤੋਂ ਬੰਦਿਆਂ 'ਚ ਆਉਂਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂ।
ਬੱਚੇਦਾਨੀ ਦਾ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਵਾਇਰਸ ਆ, ਹਨਾ।
ਹਾਂ।
ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਿਹਤ ਲਈ ਬਹੁਤ ਹਾਨੀਕਾਰਕ ਨੇ।
ਠੀਕ ਹੈ ਜੀ।
ਜਾਂ ਜਿਹੜੇ ਲੋਕ ਟੀਕਾ ਲਾ ਕੇ ਮਤਲਬ ਮੱਝਾਂ ਦਾ ਦੁੱਧ ਚੋਂਦੇ ਨੇ, ਡੈਰੀਆਂ 'ਚ ਹੁੰਦਾ ਬਈ ਬੱਚਿਆਂ ਨੂੰ ਛੱਡ ਦਿੰਦੇ ਨੇ, ਕਿਉਂਕਿ ਬੱਚਾ ਦੁੱਧ ਪੀਂਦਾ 3-4 ਲੀਟਰ, ਉਹ ਸਿੱਧਾ ਟੀਕਾ ਮਾਰਦੇ ਨੇ।
ਠੀਕ ਹੈ ਜੀ। ਹਾਂਜੀ, ਉਹ ਜਿਹੜਾ ਟੀਕਾ ਲਾਉਂਦੇ ਨੇ ਮਤਲਬ ਨਾ ਆਪਣਾ। ਹਾਂਜੀ। ਹਾਂਜੀ।
ਉਹ ਸਾਡੀ ਜਨਰੇਸ਼ਨ ਲਈ, ਹਨਾ, ਆਪਾਂ ਕਹਿ ਦਈਏ ਵੀ ਸਪਰਮ ਦੀ ਸਾਡੀ ਕੁਆਲਿਟੀ ਆ ਉਹਨੂੰ ਘਟਾਉਂਦਾ ਹੈਗਾ।
ਹਾਂਜੀ, ਜਿਵੇਂ ਮੰਨ ਲਾ। ਹਾਂਜੀ, ਹਾਰਮੋਨ ਅਪ ਡਾਊਨ ਰਹਿੰਦੇ ਨੇ ਜੀ।
ਹਾਂ, ਹਾਰਮੋਨ ਇਨਬੈਲੈਂਸ ਹੁੰਦੇ ਨੇ। ਹਾਂ ਹਾਂ ਪੁੱਤ, ਕੀ ਹੋ ਗਿਆ?
ਹਾਂਜੀ ਹਾਂ, ਜਿਹੜਾ ਮਤਲਬ ਅੱਜ ਕੱਲ੍ਹ ਆਪਾਂ ਨਾਂ ਨਹੀਂ ਲੈ ਰਹੇ ਆਪਾਂ ਉਹ ਚੀਜ਼ ਦਾ, ਮਤਲਬ ਜਿਹੜਾ ਅੱਜ ਕੱਲ੍ਹ ਚੱਲ ਰਹੇ ਨੇਗੇ ਵੀ ਬੱਚੇ ਖਰਾਬ ਹੋਈ ਜਾਂਦੇ ਨੇਗੇ ਹਨਾ।
ਹਾਂਜੀ ਹਾਂਜੀ, ਚੱਲ ਰਹੇ ਨੇ ਬਾਈ, ਚੱਲ। ਹਾਂ, ਬੱਚੇ ਖਰਾਬ ਹੋ ਰਹੇ ਨੇ। ਹਾਂ,
ਹਾਂ, ਤੇ ਵੀ ਉਹ ਟੀਕੇ ਵਾਲੇ ਦੁੱਧ ਦੀ ਜ਼ਿਆਦਾਤਰ ਹਾਂ ਨੁਕਸਾਨ ਨੇਗੇ ਬਾਈ।
ਟੀਕੇ ਵਾਲੇ ਦੁੱਧ ਦੇ ਮਤਲਬ ਰਿਜ਼ਲਟ ਨਹੀਂ ਬਾਈ। ਹਾਂ, ਡਾਈਟ
ਤੇ 2 ਰੁਪਈਏ ਬਾਈ ਚਾਹੇ ਮਹਿੰਗਾ ਲੈ ਲਓ ਦੁੱਧ, ਪਰ ਕਿਸੇ ਦੇ ਘਰੋਂ ਲੈ ਲਓ ਤਸੱਲੀ ਨਾਲ।
ਹਾਂ, ਤਸੱਲੀ ਵਾਲਾ ਪੀਓ ਬਾਈ।
ਨਕਲੀ ਕੈਮੀਕਲ ਵਾਲਾ ਜਿਹੜਾ ਭਈਏ ਬਣਾ ਰਹੇ ਨੇ ਬਾਈ, ਉਹ ਨਾ ਖਰੀਦੋ।
ਹਾਂ ਹਾਂ, ਇਹ ਹਾਂਜੀ,
ਸਾਡਾ ਕਹਿਣ ਦਾ ਭਾਵ ਇਹੀ ਹੈਗਾ। ਤੇ ਬਾਕੀ ਜਿਹੜੇ ਕੰਮ ਮੁੰਡੇ ਇਹ ਕਰ ਰਹੇ ਨੇਗੇ ਫਾਰਮ ਪਾ ਕੇ ਗਾਈਆਂ ਦਾ ਭਾਵੇਂ ਮੱਝਾਂ ਦਾ, ਤੇ ਉਹ ਲੱਗੇ ਰਹਿਣ ਬਈ, ਹੌਲੀ ਹੌਲੀ ਸਫਲਤਾ ਮਿਲਦੀ ਹੈ ਹਨਾ ਬਈ।
ਸਫਲਤਾ ਮਿਲਦੀ ਹੈ। ਇਹ ਕੰਮ 'ਚ ਨਾ ਸਭ ਤੋਂ ਵੱਡੀ ਜਿਹੜੀ ਹੈ ਪੇਸ਼ੈਂਸ ਆ ਬਾਈ।
ਪੇਸ਼ੈਂਸ ਆ ਬਈ, ਸਬਰ।
ਇਹਦੇ ਵਿੱਚ ਤੁਹਾਨੂੰ 5 ਸਾਲ ਦੇਣੇ ਪੈਣਗੇ ਜੇ ਮੁਨਾਫਾ ਲੈਣਾ ਆਪਾਂ ਨੇ, ਹਨਾ।
ਹਾਂਜੀ ਹਾਂ। ਹਾਂਜੀ।
ਸਾਨੂੰ ਬਈ 5 ਸਾਲ ਹੋ ਗਏ, ਫਤਿਹਾਬਾਦ ਆਪਣੀ ਡੈਰੀ ਹੈਗੀ, ਉੱਥੇ ਚੱਲੇ ਆ।
ਠੀਕ ਹੈ ਜੀ।
ਇਹਨਾਂ ਦੀਆਂ ਮਾਵਾਂ ਫਤਿਹਾਬਾਦ ਨੇ, ਦੋ ਤਿੰਨ ਆਪਣੇ ਕੱਟੀਆਂ ਦੀਆਂ, ਹਨਾ।
ਠੀਕ ਹੈ ਜੀ। ਠੀਕ ਹੈ ਬਾਈ।
ਤਾਂ ਇਹ ਹੈਗਾ ਕਿ ਇਹ ਤੇ ਟਾਈਮ ਲੱਗਦਾ। ਜਦੋਂ ਤੁਹਾਡੀਆਂ ਝੋਟੀਆਂ ਸੂੰਦੀਆਂ ਨੇ ਤੁਹਾਡੇ ਘਰੇ, ਹਨਾ, ਤੁਹਾਡੀ ਹੋਮ ਬਰੀਡ, ਉਦੋਂ ਇਹ ਬਹੁਤ ਮੁਨਾਫੇ ਵਾਲਾ ਗਾ।
ਟਾਈਮ। ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਹਾਂ, ਉਦੋਂ ਮੁਨਾਫਾ ਆਉਣਾ ਸ਼ੁਰੂ ਹੁੰਦਾ, ਟਿਕਣਾ ਪੈਂਦਾ ਇਹ ਧੰਦੇ 'ਚ ਬਾਈ, ਠੀਕ ਹੈ।
ਠੀਕ ਹੈ ਜੀ।
ਕੰਮ ਵਧੀਆ ਹੈਗਾ, ਜੇ ਆਪਾਂ ਬਾਹਰ ਨਾਲੋਂ, ਹਨਾ, ਸਵੇਰੇ 2 ਘੰਟੇ ਦੇ ਦਿਓ, 2 ਘੰਟੇ ਦੁਪਹਿਰੇ ਦੇ ਦਿਓ, ਬਸ ਬੱਲੇ ਬੱਲੇ ਹੈਗੀ।
ਹਾਂਜੀ। ਹਾਂਜੀ ਹਾਂ।
ਹਾਂ, ਸਿਸਟਮੈਟਿਕਲੀ ਜ਼ਰੂਰ ਕਰੋ। ਜਿਵੇਂ ਹੁਣ ਆਪਾਂ ਪਾਣੀ ਵਾਲਾ ਲਾਇਆ ਹੈਗਾ, ਇਹ ਸਮੱਸਿਆ ਨਹੀਂ ਗੀ ਪਾਣੀ ਪਿਆਉਣ ਦੀ ਆਪਾਂ ਨੂੰ, ਠੀਕ ਹੈ।
ਹਾਂਜੀ ਹਾਂ। ਠੀਕ ਹੈ ਜੀ। ਇਹ ਚ ਆਟੋਮੈਟਿਕ ਹੀ ਖੜਾ ਰਹਿੰਦਾ ਜੀ ਪਾਣੀ ਨਾਲ?
ਫਰੈਸ਼, ਹਾਂ, ਫਰੈਸ਼ ਪਾਣੀ ਬਈ, ਜਿੰਨਾ ਇਹ ਪੀਊਗੀ ਉਨਾ ਹੀ ਇਹਦੇ ਵਿੱਚ ਉਸੇ ਟਾਈਮ ਹੀ ਆ ਜਾਊ।
ਠੀਕ ਹੈ ਜੀ।
ਦੂਜੇ ਬੱਠਲਾਂ ਦੇ ਇੱਕ ਲੈਵਲ 'ਚ ਲਾਏ ਹੋਏ ਨੇ ਇਹ, ਮਤਲਬ ਪਾਣੀ ਪਿਆਉਣ ਦੀ ਸਮੱਸਿਆ ਨਹੀਂ।
ਠੀਕ ਆ ਬਾਈ। ਇਹ ਮਤਲਬ ਵੀ ਸਾਰੇ ਇਕੱਲੀ ਇਕੱਲੀ ਖੁਰਲੀ ਤੇ ਲਾਏ ਹੋਏ ਨੇ।
ਕੱਲੀ ਕੱਲੀ ਖੁਰਲੀ ਤੇ ਆ ਬਾਈ, ਹਨਾ।
ਠੀਕ ਆ।
ਜਿਵੇਂ ਇਹ
ਤੇ ਬਈ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਉਣਾ, ਕਈ ਵਾਰੀ ਦੇਖਦਾ ਹੋਇਆ। ਆਹ ਦੇਖੋ ਬਾਈ, ਸੁਰਾਖ ਰੱਖਿਆ ਹੋਇਆ ਹੈਗਾ, ਇਹ 'ਚ ਪਾਣੀ ਓਨਾ ਹੀ ਖੜਾ ਰਹਿੰਦਾ।
ਹਾਂ, ਜਿੰਨਾ ਇਹ ਪੀਣਗੇ ਓਨਾ ਆਟੋਮੈਟਿਕਲੀ ਆ ਜੂ।
ਠੀਕ ਆ ਬਾਈ, ਠੀਕ ਆ।
ਇਹਨੂੰ ਆਪਾਂ ਟੈਂਕੀ ਨਾਲ ਜੋੜਿਆ ਹੋਇਆ ਹੈਗਾ।
ਹਾਂਜੀ,
ਪਾਣੀ ਪਿਆਉਣ ਦੀ ਮਤਲਬ ਆਪਾਂ ਨੂੰ ਦਿੱਕਤ ਨਹੀਂ ਹੈਗੀ।
ਵੀ ਲੋੜ ਨਹੀਂ, ਦਿੱਕਤ ਨਹੀਂ ਹੈਗੀ ਜੀ।
ਹਾਂ, ਦਿੱਕਤ ਨਹੀਂ ਹੈਗੀ, ਕਿਉਂਕਿ ਪਾਣੀ ਪਸ਼ੂ ਨੂੰ ਅਸੀਂ ਪਿਆਉਣੇ ਆ ਹਨਾ, ਹੋ ਸਕਦਾ ਉਹਨੂੰ ਤੇਹ ਨਾ ਹੋਵੇ ਤੇ ਆਪਾਂ ਬੰਨ ਦਈਏ।
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਤੇ ਆਪਣੇ ਨਾਰਮਲ ਜ਼ਿਮੀਂਦਾਰੇ ਚ ਕੀ ਆ, 2 ਟਾਈਮ ਜਾਂ 3 ਟਾਈਮ।
ਹਾਂਜੀ ਹਾਂ, ਇੱਥੇ ਹਾਂਜੀ ਹਾਂ,
ਹੋ ਸਕਦਾ ਪਸ਼ੂ ਦਾ ਮੂਡ ਨਾ ਹੋਵੇ ਉਦੋਂ ਹਨਾ, ਬਾਅਦ ਚ ਤੇਹ ਲੱਗੇ ਤਾਂ ਫਿਰ ਉਹਨੂੰ 2-3। ਔਰ ਕਿਉਂਕਿ ਜਿਹੜਾ ਖੂਨ ਆ ਬਹੁਤ ਵੱਡਾ ਬਈ, ਤਾਜ਼ਾ ਸੂਆ ਪਸ਼ੂ ਜਿਹੜਾ ਗਰਮੀਆਂ 'ਚ ਹੈਗਾ ਬਹੁਤ ਪਾਣੀ ਪੀਂਦਾ, 100 ਲੀਟਰ ਦੇ ਕਰੀਬ ਪੀਂਦਾ ਹੈਗਾ ਹਨਾ।
ਪਾਣੀ ਦਾ ਵੀ ਬਹੁਤ ਵੱਡਾ ਰੋਲ ਆ ਬਾਈ ਇਹਦਾ ਮੱਝਾਂ 'ਚ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਇਹਨੇ ਪਤਾ ਨਹੀਂ 25-30 ਵਾਰ ਪਾਣੀ ਪੀਣਾ ਹੁੰਦਾ, ਅਸੀਂ ਦੇਖਦੇ ਹੈਗੇ ਹਨਾ, ਜੇ ਉਹਦੇ ਕੋਲੇ ਉਪਲਬਧ ਹੈਗਾ।
ਹਾਂਜੀ ਹਾਂ, ਹਾਂਜੀ ਹਾਂ,
ਜੇ ਆਪਾਂ 3 ਵਾਰੀ ਪਿਆ ਤਾਂ ਭਾਈ ਇਹਨੇ ਕਿਹੜਾ ਬੋਲ ਕੇ ਕਹਿਣਾ ਵੀ ਮੈਨੂੰ ਪਾਣੀ ਪਿਆਓ ਹਨਾ, ਤਾਂ ਇਹ ਚੀਜ਼ ਹੋ ਜਾਂਦੀ ਹੈ।
ਹਾਂਜੀ ਹਾਂ, ਸਹੀ ਗੱਲ ਹੈ ਜੀ। ਹਾਂਜੀ ਹਾਂ, ਬਾਕੀ ਇਹ ਫੁਹਾਰਾ ਸਿਸਟਮ ਲੱਗਿਆ ਹੋਇਆ ਜਿਹੜਾ ਜੀ, ਇਹ ਟੈਂਪਰੇਚਰ ਇਹਨਾਂ ਵਾਸਤੇ ਜੀ।
ਹਾਂ, ਤਾਂ ਪਾਣੀ ਕੋਲੇ ਉਪਲਬਧ ਹੋਵੇ। ਇਹ ਟੈਂਪਰੇਚਰ ਡਾਊਨ ਰਹਿੰਦਾ ਬਾਈ 2-3 ਡਿਗਰੀ ਇਹਦੇ ਨਾਲ, ਕਿਉਂਕਿ ਹਮੇਸ਼ਾ ਨਾ ਜਦੋਂ ਆਪਾਂ ਕੰਮ ਕਰਦੇ ਗਲਤੀਆਂ ਰਹਿ ਜਾਂਦੀਆਂ ਨੇ, ਸਾਡੇ ਤੋਂ ਵੀ ਗਲਤੀ ਰਹਿ ਗਈ, ਇਹ ਸ਼ੈੱਡ ਥੋੜਾ ਜਿਹਾ ਨੀਵਾਂ ਪੈ ਗਿਆ, ਇਹਦੀ ਹਾਈਟ ਜਿਹੜੀ ਆ 2-3 ਫੁੱਟ ਹੋਰ ਉੱਚੀ ਹੋਣੀ ਚਾਹੀਦੀ ਸੀਗੀ ਹਨਾ।
ਠੀਕ ਹੈ ਜੀ, ਮੰਨ ਲਓ ਜਿਵੇਂ ਬਾਹਲੀ ਗਰਮੀ ਆ ਗਈ ਸੀ ਐਤਕੀ ਬਾਈ। ਹਾਂਜੀ ਹਾਂ, ਹਾਂਜੀ ਹਾਂ,
ਤਾਂ ਇਹ ਹੋ ਜਾਂਦੀਆਂ। ਬਾਂਸ ਦੀ ਸਿਰਕੀ ਵਾਲਾ ਬਾਈ ਸਭ ਤੋਂ ਵੱਧ ਕਾਮਯਾਬ ਹੈ ਇਹ, ਜਾਂ ਫਿਰ ਇਹ ਜ਼ਿਆਦਾ ਹਾਈਟ ਤੇ ਹੋਵੇ।
ਠੀਕ ਹੈ ਜੀ, ਠੀਕ ਆ। ਇਹ ਮਤਲਬ ਇਹ ਧੁੱਪ ਥੋੜਾ ਜਿਹਾ ਜ਼ਿਆਦਾ ਉਹ ਕਰਦਾ ਬਾਈ, ਸੇਕ ਪੈਦਾ।
ਹਾਂ, ਹੀਟ ਥੋੜੀ ਜਿਹੀ ਜ਼ਿਆਦਾ, ਹਾਂ ਹੀਟ ਕਹਿ ਲਈਏ, ਸੇਕ ਕਹਿ ਲਈਏ, ਉਹ ਜ਼ਿਆਦਾ ਮਤਲਬ ਦਿੰਦਾ।
ਹਾਂ, ਸੇਕ ਆਉਂਦਾ ਗਾ ਹਨਾ ਬਾਈ।
ਹਾਂ, ਜਿਹਦੇ ਕਾਰਨ ਦੁੱਧ ਦੀ ਪ੍ਰੋਡਕਸ਼ਨ ਤੇ ਬਈ ਬਹੁਤ ਫਰਕ ਪੈਂਦਾ।
ਹਾਂ, ਬਹੁਤ ਫਰਕ ਪੈ ਜਾਂਦਾ ਬਾਈ।
ਹਾਂ,
ਜਿਵੇਂ ਬਾਈ ਤੁਸੀਂ ਆ ਮੈਨੂੰ ਪਾਣੀ ਵਾਲਾ ਦੱਸ ਰਹੇ ਸੀਗੇ ਸਿਸਟਮ, ਇਹ ਮਤਲਬ ਬਾਈ ਇਹਨਾਂ ਨੂੰ ਕਿੰਨੇ ਕੁ ਮਤਲਬ ਲੀਟਰ ਚਾਹੀਦਾ ਹੁੰਦਾ ਗਾ?
ਹਾਂਜੀ ਹਾਂਜੀ।
ਮਤਲਬ ਵੀ
ਬਸ ਉਹ ਕਪੈਸਿਟੀ ਹੁੰਦੀ ਹੈ ਬਈ ਹਨਾ, ਜਿਵੇਂ ਖਾਣ ਪੀਣ ਦੀ ਆਪੋ ਆਪਦੀ ਵੀ, ਐ ਲਾ ਲਓ ਵੀ 100 ਲੀਟਰ ਤਾਂ ਯਾਰ ਗਰਮੀਆਂ 'ਚ ਚਾਹੀਦਾ।
ਹਾਂਜੀ ਹਾਂ, ਚਾਹੀਦਾ ਜੀ।
ਹਾਂ, 100 ਲੀਟਰ ਪਾਣੀ ਤਾਂ ਪਸ਼ੂ ਨਾ ਪੀਂਦਾ ਗਾ, 70 ਤੋਂ ਲੈ ਕੇ 50 ਤੋਂ ਲੈ ਕੇ ਅੱਡ ਅੱਡ ਹਨਾ, ਤਾਂ ਲਿਮਟ ਹੁੰਦੀ ਹੈ।
ਹਾਂਜੀ ਹਾਂਜੀ ਹਾਂ,
ਜੇ ਹੁਣ ਆਪਾਂ ਕੋਲੇ ਪਿਆ ਇਹਨੇ ਪੀ ਜਾਣਾ, ਰਾਤ ਨੂੰ ਵੀ ਪਤਾ ਨਹੀਂ 10 ਵਾਰੀ ਪੀ ਲੈਣਾ, ਠੀਕ ਹੈ, ਦਿਨੇ ਕਿੰਨੇ ਵਾਰੀ ਮਰਜ਼ੀ ਪੀ ਲੈਣ, ਉਪਲਬਧ ਹੈ ਇਹਨਾਂ ਕੋਲੇ, ਤਾਜ਼ਾ ਪਾਣੀ ਆਉਂਦਾ ਗਾ, ਟੈਂਕੀ ਰੋਜ਼ ਭਰ ਦਈਦੀ ਹੈਗੀ।
ਹਾਂਜੀ ਹਾਂ, ਠੀਕ ਹੈ ਜੀ। ਹਾਂ ਹਾਂ, ਠੀਕ ਹੈ ਬਾਈ। ਹਾਂਜੀ, ਬਾਈ ਦੱਸ ਰਿਹਾ ਸੀ ਬਈ ਜਿਵੇਂ ਆਪਾਂ ਕਹਿੰਦੇ ਆ ਵੀ ਪਾਣੀ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਵਾਰੀ ਪੀਣਾ ਗਾ, ਇਹ ਕੈਮਰਿਆਂ 'ਚ ਵੀ ਬਾਈ ਦੇਖਦਾ ਰਹਿੰਦਾ ਗਾ ਹਨਾ, ਤੇ ਸਾਰਾ ਕੁਝ ਪਤਾ ਲੱਗਦਾ ਹੈਗਾ ਬਾਈ ਵੀ ਕਿੰਨੇ ਵਾਰੀ ਪਾਣੀ ਪੀਤਾ ਕਿੰਨਾ।
ਹਾਂਜੀ ਹਾਂਜੀ।
ਇਹ ਸਾਰਿਆਂ ਨੂੰ ਬਈ ਵੱਧ ਇਹ 'ਚ ਦੁੱਧ ਵਧਾਉਣ 'ਚ ਵੀ ਇਹ ਹੈਲਪ ਕਰਦਾ ਗਾ।
ਹਾਂ ਹਾਂ ਬਈ, ਦੇਖੋ ਸਭ ਤੋਂ ਬਾਡੀ ਦਾ, ਚਾਹੇ ਬੰਦੇ ਦਾ ਹੋਵੇ ਚਾਹੇ ਪਸ਼ੂ ਦਾ ਹੁੰਦਾ, ਸਭ ਤੋਂ ਜ਼ਿਆਦਾ ਆਪਣੇ ਪਾਣੀ ਹੈਗਾ ਹਨਾ, ਧਰਤੀ ਤੇ ਵੀ ਸਭ ਤੋਂ ਜ਼ਿਆਦਾ ਪਾਣੀ ਹੈਗਾ।
ਹਾਂਜੀ, ਪਾਣੀ ਹੈ ਬਾਈ। ਹਾਂ,
ਤਾਂ ਪਾਣੀ ਜਿਹੜਾ ਹੈਗਾ ਉਸਨੇ ਬਲੱਡ ਕਿੰਨਾ ਉਹ ਕਰਦਾ ਹੈਗਾ, ਪਾਣੀ ਵੀ ਬਲੱਡ ਹੈ ਜਿਹੜਾ, ਉਹ ਬਲੱਡ ਨਹੀਂ ਮਤਲਬ ਦੁੱਧ ਪੈਦਾ ਕਰਨਾ ਹੈਗਾ।
ਹਾਂਜੀ ਹਾਂਜੀ। ਤੇ ਇਹਨਾਂ ਦੀ ਬਈ ਡੀਵਾਰਮਿੰਗ ਕਿੰਨੇ ਟਾਈਮ ਤੋਂ ਕਰਨੀ ਚਾਹੀਦੀ, ਜਿਹੜੇ ਆਪਾਂ ਕਹਿੰਦੇ ਵੀ ਕੀੜੇ ਹੁੰਦੇ ਨੇ ਜਿਹੜੇ ਪੇਟ 'ਚ?
ਡੀਵਾਰਮਿੰਗ ਹਾਂ 3 ਮਹੀਨਿਆਂ ਤੋਂ ਬਈ ਚਾਹੀਦੀ ਆ।
3 ਮਹੀਨਿਆਂ ਤੋਂ।
ਹਾਂ, ਪਹਿਲਾਂ ਸਾਨੂੰ ਇਹ ਹੁੰਦਾ ਸੀ ਵੀ ਗੱਭਣ ਪਸ਼ੂ ਦੀ ਅਸੀਂ ਨਹੀਂ ਕਰਦੇ ਸੀ, ਹੁਣ ਜਿਹੜਾ ਗੱਭਣ ਪਸ਼ੂ ਹੈਗਾ ਹਨਾ, ਉਹਦੇ ਵਾਸਤੇ ਮਤਲਬ ਥੋੜਾ ਜਿਹਾ ਸੁਧਾਰ ਬਹੁਤ ਆਇਆ, ਉਹਨੂੰ ਵੀ ਆਪਾਂ ਮਤਲਬ ਡੀਵਾਰਮਿੰਗ ਕਰ ਸਕਦੇ ਹਾਂਗੇ, ਕੀੜਿਆਂ ਵਾਲੀ ਗੋਲੀ ਦੇ ਸਕਦੇ, ਉਹਦਾ ਨੁਕਸਾਨ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਮਤਲਬ ਇਹਨੂੰ ਫੀਡ ਕਿੰਨੀ ਚਾਹੀਦੀ ਹੈ ਜੀ? ਜਿਵੇਂ ਮੰਨ ਲਓ ਜੀ 12 ਲੀਟਰ ਵਾਲੀ ਮੱਝ ਆ ਗਈ ਜਾਂ 15 ਵਾਲੀ ਆ।
12 ਲੀਟਰ ਵਾਲੀ ਹੈ ਬਈ, ਦੇਖੋ ਜਿੰਨਾ ਆਪਣਾ ਅੱਧ ਲਾ ਲੈਂਦੇ ਆਪਾਂ ਹਨਾ, ਅੱਧ ਤੋਂ ਵੱਧ 2 ਕਿਲੋ ਪਲੱਸ ਕਰੋ, ਜਿਹੜੀ ਉਹਦੀ ਬਾਡੀ ਦੀ ਬਣਤਰ ਨਾ ਖਰਾਬ ਹੋਣ ਦੇਵੇ, ਜਿਹੜੀ ਉਹਦੀ ਬਾਡੀ ਨੂੰ ਮੇਨਟੇਨ ਰੱਖੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤਾਂ ਇੰਨੀ ਕੁ ਫੀਡ ਦਾ ਤਾਂ ਇਹੀ ਫਾਰਮੂਲਾ ਬਈ ਹਨਾ।
ਫਿਰ ਵੀ ਆਪਾਂ ਜੀ ਜੇ ਕਿਲੋਆਂ 'ਚ ਦੱਸਣੀ ਹੋਵੇ ਜੀ।
ਕਿਲੋ ਚ ਜੇ ਮੰਨ ਲਓ ਹੁਣ ਆਪਣੇ ਇਹ ਮੈਂ ਆਪਣੇ ਕੋਲੇ 22 ਲੀਟਰ ਦੀ ਮੱਝ ਹੈਗੀ, ਤਾਂ ਇਹਨੂੰ 10 ਤੋਂ 11 ਕਿਲੋ ਚਾਹੀਦੀ ਹੈ, ਹਨਾ?
ਠੀਕ ਹੈ ਜੀ, ਚਾਹੀਦੀ ਹੈ ਜੀ।
ਜਿਵੇਂ ਇਹ ਆਪਣੇ ਕੋਲੇ 18 ਕੁ ਲੀਟਰ ਦੀ ਮੱਝ ਹੈਗੀ, ਹਾਂ, ਤਾਂ ਇਹਦੀ ਜਿਹੜੀ ਫੀਡ ਹੈਗੀ ਆਪਣੇ 8-9 ਕਿਲੋ ਆਪਾਂ ਨੂੰ ਇਹਨੂੰ ਖਵਾਉਣੀ ਪਊ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਪਣੀਆਂ ਝੋਟੀਆਂ ਨੇ, ਇਹਨਾਂ ਨੂੰ ਆਪਾਂ 3 ਤੋਂ ਲੈ ਕੇ 4 ਕਿਲੋ ਖਵਾ ਦਿੰਦੇ ਹਾਂ।
ਠੀਕ ਹੈ ਜੀ।
ਹਾਂ, 3 ਤੋਂ 4 ਕਿਲੋ ਫੀਡ ਇਹਨਾਂ ਨੂੰ ਆਪਾਂ 1.5-1.5 ਕਿਲੋ ਕਹਿ ਲਓ, 2-2 ਕਿਲੋ ਇੱਕ ਡੰਗ ਦੀ ਦੇ ਸਕਦੇ ਹਾਂ।
ਕਮਾਲ। ਹਾਂਜੀ ਹਾਂ। ਤੇ ਬਈ ਇੱਕ ਐਂ ਆ ਵੀ ਫੀਡ ਦਾ ਫਾਰਮੂਲਾ ਦੱਸੋ ਬਾਈ ਵੀ ਨਵੇਂ ਮੁੰਡਿਆਂ ਨੂੰ।
ਫੀਡ ਦੇ ਫਾਰਮੂਲੇ ਤਾਂ ਦੇਖੋ ਐਂ ਬਈ ਹਰ ਇੱਕ ਦੇ ਆਪੋ ਆਪਦੇ ਹੁੰਦੇ ਨੇ, ਹਨਾ?
ਹਾਂਜੀ ਹਾਂ, ਤੁਸੀਂ ਆਪਦੇ ਤਜਰਬੇ ਨਾਲ ਦੱਸੋ ਬਾਈ।
ਵੀ ਅਸਲ, ਹਾਂ, ਅਸਲ ਜਿਹੜਾ ਪਸ਼ੂ ਆ, ਜਿਹੜੀ ਚੀਜ਼ ਖਾ ਕੇ ਦੁੱਧ ਦੇ ਦੇ, ਉਹੀ ਉਹਦੇ ਲਈ ਬੈਸਟ ਆ।
ਹਾਂਜੀ। ਹਾਂਜੀ।
ਤਾਂ ਜਿਵੇਂ ਆਪਣੀਆਂ ਖਲਾਂ ਨੇ, ਸਭ ਤੋਂ ਜ਼ਿਆਦਾ ਤਾਂ ਵਧੀਆ ਖਲ ਹੈਗੀ ਸਰੋਂ ਦੀ, ਪਰ ਪਸ਼ੂ ਉਹਨੂੰ ਘੱਟ ਖਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਬੜੇਵਿਆਂ ਦੀ ਖਲ ਹੋ ਗਈ, ਸੋਇਆਬੀਨ ਦੀ ਖਲ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਇਹ ਖਲਾਂ ਲਿਆਉਣੇ ਆ ਬਈ, ਠੀਕ ਹੈ।
ਠੀਕ ਹੈ ਜੀ।
ਵਧੀਆ ਆਪਣੇ ਵੀਜ਼ੇ ਗੁੜ ਵਾਲਾ ਗਾ, ਚੰਗਾ ਮੁੰਡਾ, ਬਹੁਤ ਇਮਾਨਦਾਰ ਆ, ਵਧੀਆ ਕੰਮ ਕਰਦਾ ਗਾ, ਆਪਣਾ ਕੀ ਹੈ।
ਹਾਂਜੀ। ਅੱਛਾ ਜੀ।
ਅੱਛਾ, ਉਸ ਤੋਂ ਬਾਅਦ ਖੰਡਾ ਹੋ ਗਿਆ ਬਈ, ਛੋਲਿਆਂ ਦਾ, ਹਨਾ, ਚਨਾ ਖੰਡਾ ਕਹਿ ਲੈਂਦੇ ਆਪਾਂ ਜਾਂ ਦਾਲ ਕਹਿ ਲਈਏ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਜਾਂ ਚੂਰੀ ਕਹਿ ਲਈ ਆ, ਹਾਂਜੀ।
ਹਾਂ, ਚੂਰੀ ਚ ਕਈ ਵਾਰੀ ਯਾਰ ਬਈ ਮਿਕਸ ਕਰ ਦਿੰਦੇ ਨੇ, ਹਨਾ, ਮਤਲਬ ਮਿਕਸ ਹੋ ਜਾਂਦੀ ਹੈਗੀ।
ਠੀਕ ਹੈ ਜੀ। ਹਾਂਜੀ ਹਾਂ।
ਤਾਂ ਖੰਡਾ ਜੇ ਦਾਲ ਇਹ ਚ ਮਿਕਸ ਨਹੀਂ ਹੁੰਦੀ, ਉਹ ਆਪਾਂ ਨੂੰ ਦਿਖੂਗਾ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਤਾਂ ਇਹ ਹੋ ਗਿਆ। ਛਿਲਕਾ ਪਾ ਦਿੰਦੇ ਆ ਬਈ, ਸੋਇਆਬੀਨ ਦਾ ਛਿਲਕਾ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ।
ਬਸ ਇਹ ਚਾਰ ਪੰਜ ਚੀਜ਼ਾਂ ਹੀ ਨੇਗੀਆਂ। ਗੁੜ ਮਤਲਬ ਜਿਵੇਂ ਹੁਣ ਠੰਡ ਹੈਗੀ ਤਾਂ ਗੁੜ ਦੋ ਅੱਧਾ ਅੱਧਾ ਕਿੱਲਾ ਦੇ ਦਿਓ, ਪਾਈਆ ਪਾਈਆ, ਹਨਾ, ਪਸ਼ੂ ਦੀ ਕਪੈਸਿਟੀ ਦੇ ਅਨੁਸਾਰ ਇਹ ਸਭ ਤੋਂ ਵਧੀਆ ਹੈਗਾ।
ਅੱਧਾ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਬਈ ਬਹੁਤ ਕੁਛ ਆ ਰਿਹਾ, ਹੁਣ ਕਿੰਨੇ ਕੁ ਪ੍ਰੋਡਕਟ ਦੇਵਾਂਗੇ। ਇਹ ਚੀਜ਼ਾਂ ਨੇ ਮਤਲਬ ਪਾਗਲ ਕਰਤੇ ਨਵੇਂ ਫਾਰਮਰ ਵੀ ਆਹ ਦੇ ਲਓ, ਆਹ ਦੇ ਲਓ।
ਹਾਂਜੀ ਹਾਂ।
ਨਹੀਂ, ਇਹੋ ਜਿਹਾ ਕੁਛ ਨਹੀਂ ਗਾ।
ਹਾਂ ਜੀ, ਦੌੜ ਚ ਬਾਹਲੇ ਨੇ ਜੀ, ਮਤਲਬ ਜਿਵੇਂ ਕੋਈ ਦੇਖ ਰਿਹਾ ਸੋਸ਼ਲ ਮੀਡੀਆ ਤੇ ਆਹ ਚੀਜ਼ ਆਹ ਪਾਈ ਜਾਂਦਾ ਗਾ ਵੀ ਪਤਾ ਨਹੀਂ ਕੀ।
ਹਾਂ, ਬਸ ਉਹ ਬਈ ਹੁਣ ਪ੍ਰੋਡਕਟ ਪਤਾ ਨਹੀਂ ਹਜ਼ਾਰਾਂ ਤਰ੍ਹਾਂ ਦੇ ਬਈ, ਕਿੰਨੇ ਕੁ ਪਾ ਸਕਦੇ ਆ, ਇਹਨਾਂ ਚੋਂ ਆਪਾਂ ਮੁਨਾਫਾ ਵੀ ਲੈਣਾ, ਹਨਾ।
ਹਾਂ। ਹਾਂ ਜੀ, ਇਹ ਵੀ। ਹਾਂਜੀ ਹਾਂ, ਇਕੱਲੇ ਪ੍ਰੋਡਕਟਾਂ ਦੀ ਆਪਾਂ ਜੇ ਖਰਚਾ ਕਰਤਾ ਬਈ ਫਿਰ ਬਚਤ ਵੀ ਨਹੀਂ ਰਹਿਣੀ।
ਹਾਂ, ਨਾ ਬਚਤ ਨਹੀਂ ਰਹਿਣੀ। ਘੱਟ ਖਰਚੇ 'ਚ ਆਪਾਂ ਬਈ ਆਪਾਂ ਨੇ ਫਾਇਦਾ ਲੈਣਾ, ਹਨਾ, ਕਿਉਂਕਿ ਪਸ਼ੂ ਹੈ ਜਿਹੜਾ, ਇਹਨਾਂ ਚੋਂ ਉਹੀ ਗੱਲ ਕਾਲੀ ਚਮੜੀ ਹੈ, ਇਹ ਚੋਂ ਚਿੱਟਾ ਦੁੱਧ ਕੱਢ ਕੇ ਇਹ ਚੋਂ ਨਫਾ ਲੈਣਾ ਬਹੁਤ ਵੱਡੀ ਮਿਹਨਤ ਵਾਲਾ ਕੰਮ ਆ, ਤੇ ਸਿਆਣਪ ਨਾਲ, ਹਨਾ, ਤੇ ਆਪਾਂ ਘੱਟ ਖਰਚੇ ਨਾਲ ਲੈਣਾ ਗਾ, ਫੇਰ ਹੀ ਕੋਈ 2 ਰੁਪਏ ਬਚਦੇ ਨੇਗੇ, ਹਨਾ, ਇਹ ਚੀਜ਼ ਹੋ ਜਾਂਦੀ ਹੈ।
ਹਾਂ। ਹਾਂਜੀ ਹਾਂ। ਹਾਂ। ਹਾਂਜੀ। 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 ਹਾਂਜੀ ਹਾਂ ਜੀ। ਹਾਂਜੀ। ਤੇ ਜੇ ਮੰਨ ਲਓ ਬਈ ਆਪਾਂ ਕਿਸੇ ਨੂੰ ਮੁੰਡੇ ਨੇ ਹੋਰ ਜਾਣਕਾਰੀ ਲੈਣੀ ਹੈਗੀ, ਆਪਣਾ ਵੀ ਮੋਬਾਈਲ ਨੰਬਰ।
ਹਾਂ ਬਈ, 9466316072, 9466316072, 16073, ਦੋਨੇ ਹੀ ਨੰਬਰ ਆਪਣੇ ਕੋਲੇ ਹੁੰਦੇ ਆ ਬਈ, ਸੇਮ ਨੰਬਰ ਆ 72।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਆ ਬਾਈ। ਜੇ ਮੰਨ ਲੱਗੇ ਨਵੇਂ ਮੁੰਡੇ ਨੇ ਬਈ ਜਾਣਕਾਰੀ ਦੇਣੀ ਹੈ, ਸੋ ਨਾਲ ਗੱਲਬਾਤ ਕਰਕੇ ਫਾਰਮ ਦੀ ਮਤਲਬ ਤਿਆਰ ਕਰ ਰਿਹਾ ਗਾ, ਤਾਂ ਬਈ ਮੈਂ ਕੋਈ ਵੀ ਜਾਣਕਾਰੀ ਲੈ ਸਕਦਾ ਗਾ।
ਹਾਂ ਹਾਂ, ਦੇਖੋ ਬਈ ਆਪਾਂ ਹਨਾ ਐਂ ਕਹਿ ਲਈਏ ਐਕਸਪਰਟ ਤਾਂ ਆਪਾਂ ਬਣ ਹੀ ਨਹੀਂ ਸਕਦੇ, ਹਨਾ, ਕਦੇ ਵੀ ਕੋਈ ਐਕਸਪਰਟ ਵਾਲਾ ਨਹੀਂਗਾ।
ਹਾਂਜੀ ਹਾਂ। ਹਾਂਜੀ।
ਜਿੰਨੀ ਕੁ ਆਪਣੇ ਕੋਲੇ ਨੌਲੇਜ ਆ, ਹਨਾ, ਜਿੰਨੇ ਕੁ ਆਪਾਂ ਨੂੰ ਨਫੇ ਨੁਕਸਾਨ ਆਪਣੇ ਦੇਖੇ ਨੇਗੇ ਪਿਛਲੇ 5-6 ਸਾਲਾਂ 'ਚ, ਉਹ ਆਪਾਂ ਉਹਦੀ ਜਾਣਕਾਰੀ ਬਈ ਦੇ ਸਕਦੇ ਹਾਂ।
ਨੌਲੇਜ ਆ ਗਈ, ਹਾਂਜੀ। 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 ਠੀਕ ਆ ਬਾਈ। ਬਾਕੀ ਦੇਸੀ ਨੁਸਖੇ ਆਪਣੇ ਕੋਲੇ ਬਾਈ ਹੁੰਦੇ ਨੇ ਹਨਾ?
ਹਾਂ, ਦੇਸੀ ਨੁਸਖੇ ਬਈ ਹੁੰਦੇ ਨੇਗੇ, ਹਨਾ।
ਹਾਂਜੀ ਹਾਂ।
ਤਾਂ ਬਾਕੀ ਯਾਰ ਬਈ ਸਾਫ ਸਫਾਈ ਕਰੋਗੇ, ਬਿਮਾਰੀ ਆਉਂਦੀ ਨਹੀਂ। ਸਾਡੀ ਮੱਝ ਨੂੰ ਕਦੇ ਕੋਈ ਬਿਮਾਰੀ ਨਹੀਂ ਆਈ, ਹਨਾ।
ਠੀਕ ਆ ਜੀ।
ਦੇਖੋ AI ਕਰਵਾਉਣੀ ਆ ਉਦੋਂ ਤਾਂ ਅਸੀਂ ਡਾਕਟਰ ਬੁਲਾ ਲੈਂਦੇ ਹੈਗੇ, ਹਨਾ।
ਹਾਂਜੀ।
ਨਾਰਮਲੀ ਨਾ ਕਦੇ ਬੁਖਾਰ ਹੋਇਆ, ਕਿਉਂ ਸਾਂਭ ਸੰਭਾਲ ਵਧੀਆ, ਫੀਡ ਵਧੀਆ ਪਾਉਣੇ ਆ।
ਹਾਂਜੀ, ਨੌਲੇਜ ਵਧੀਆ ਜੀ, ਮੇਨ ਗੱਲ ਆ।
ਹਾਂ, ਬਸ ਇਹ ਚੀਜ਼ਾਂ ਨਾਲ ਆ, ਬਿਮਾਰੀ ਪਸ਼ੂਆਂ 'ਚ ਹੈ ਨਹੀਂ ਬਈ, ਗਾਈਆਂ 'ਚ ਥੋੜੀ ਜ਼ਿਆਦਾ ਹੁੰਦੀ ਹੈ, ਹਨਾ।
ਹਾਂਜੀ ਹਾਂ।
ਤਾਂ ਉਹ ਆਪਾਂ ਗਾਈਆਂ ਦੀ ਆਪਾਂ ਨੂੰ ਐਡੀ ਨੌਲੇਜ ਨਹੀਂ ਹੈਗੀ, ਮੱਝਾਂ ਦੀ ਹੈਗੀ ਹੈ ਜਿੰਨੀ ਕੁ, ਹਨਾ।
ਹਾਂ, ਠੀਕ ਹੈ ਜੀ।
ਤਾਂ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਆਉਂਦੀ ਬਾਈ।
ਠੀਕ ਆ ਬਾਈ, ਠੀਕ ਆ।
ਹਾਂ, ਛੇਤੀ ਕਰੇ।
ਪਹਿਲਾਂ ਮਤਲਬ ਜਦੋਂ ਆਪਾਂ ਸਟਾਰਟ ਕਰਨਾ ਬਾਈ ਬਿਜ਼ਨਸ ਕੋਈ ਵੀ, ਚੱਲ ਮੰਨ ਲਓ ਆਪਾਂ ਮੱਝਾਂ ਦਾ ਲਾ ਲੈਂਦੇ ਹੈਗੇ ਹਨਾ, ਤਾਂ ਮਤਲਬ ਵੀ ਪਹਿਲਾਂ ਤੁਸੀਂ ਵਧੀਆ ਮੱਝ ਖਰੀਦੋ, ਘੱਟ ਖਰੀਦ ਲਓ।
ਹਾਂਜੀ ਹਾਂਜੀ। ਹਾਂ ਬਈ ਦੇਖੋ, ਕੁਆਲਿਟੀ ਦੀ, ਬਰੀਡ ਦੀ ਆਪਾਂ ਖਰੀਦਾਂਗੇ ਨਾ, ਉਹ ਕੇਰਾਂ ਆਪਾਂ ਨੂੰ ਲੱਗਦਾ ਆਪਾਂ ਨੂੰ ਕਈ ਦੱਸ ਵੀ ਦਿੰਦੇ ਨੇ ਯਾਰ ਇਹਦੀਆਂ ਦੋ ਮੱਝਾਂ ਨੇ, 2 ਲੱਖ ਦੀਆਂ ਤਾਂ ਦੋ ਆ ਜਾਂਦੀਆਂ ਨੇ।
ਹਾਂ। ਹਾਂਜੀ। ਹਾਂ।
ਪਰ ਉਹ ਬਰੀਡ ਜਦੋਂ ਤੁਸੀਂ ਤਿਆਰ ਕਰੋਗੇ ਤਾਂ ਉਹ ਤੋਂ ਹੀ ਕਰੋਗੇ ਨਾ, ਟੱਚ ਦਾ ਚਾਹੀਦਾ। ਜਿਹਦੀ ਮਾਂ 18-20 ਲੀਟਰ ਦਿੰਦੀ ਹੈ, ਉਹਦੀ ਕੱਟੀ ਵੀ ਚੰਗੀ ਦੇਊਗੀ, ਠੀਕ ਹੈ, ਚੰਗਾ ਦੁੱਧ ਦੇਊਗੀ।
ਹਾਂਜੀ ਹਾਂ। ਹਾਂਜੀ ਹਾਂ।
ਹੁਣ ਜਿਹੜੀਆਂ 10-10 ਲੀਟਰ ਵਾਲੀਆਂ ਨੇ ਬਾਈ, ਉਹ ਐ ਨਹੀਂ ਪਤਾ ਕਦੋਂ ਲੱਤ ਮਾਰ ਜਾਣ, ਤਾਂ 4 ਮਹੀਨੇ ਦੁੱਧ ਪਿਆ ਕੇ ਬੱਚਾ ਵੀ ਕੀ ਪਾਲਣਾ।
ਹਾਂਜੀ, ਉਹਦਾ ਬੁੱਲ ਵੀ ਵਧੀਆ ਵਿਕੂਗਾ ਜੀ ਕੱਟਾ। ਹਾਂਜੀ ਹਾਂ। ਫਿਰ ਉਹਨੇ ਬੱਚਾ ਵੀ ਕੀ ਪਾਲਣਾ ਬਾਈ। ਹਾਂ।
ਤੁਹਾਡੀ ਮਿਹਨਤ ਤੁਹਾਨੂੰ ਉਨੀ ਲੱਗਦੀ ਹੈ, ਹਨਾ, ਮਿਹਨਤ ਉਨੀ ਲੱਗਦੀ ਹੈ ਬਾਈ।
ਹਾਂਜੀ ਹਾਂ।
ਦੋ ਪਸ਼ੂ ਰੱਖੋ ਚਾਹੇ ਚਾਰ ਰੱਖੋ, ਪਰ ਚੰਗੇ ਰੱਖੋ, ਚੰਗੇ ਰੱਖੋ।
ਹਾਂਜੀ, ਚੰਗੇ ਰੱਖੋ ਜੀ, ਬਰੀਡ ਤੇ ਕੰਮ ਕਰੋ ਜੀ।
ਹਾਂ, ਵਧੀਆ ਬਰੀਡ, ਹਾਂ ਬਰੀਡ ਤੇ ਕੰਮ ਕਰੋ। ਜਦੋਂ ਆਪਦੀਆਂ ਝੋਟੀਆਂ ਤੇ ਚੰਗੇ ਸੀਮਨ ਰੱਖੋ ਬਈ, ਹੁਣ ਤਾਂ ਸੀਮਨ ਬਹੁਤ ਵਧੀਆ ਆ ਰਹੇ ਨੇ ਹਨਾ, ਤਾਂ ਕਾਫੀ ਚੰਗਾ ਸੁਧਾਰ ਹੋ ਰਿਹਾ ਹੈਗਾ ਪਸ਼ੂ ਪਾਲਣ 'ਚ।
ਹਾਂਜੀ ਹਾਂ। ਲੈ ਵੀ ਦੋਸਤੋ, ਜੇ ਬਾਈ ਦੀਆਂ ਆਪਣੀਆਂ ਸਾਰੀਆਂ ਗੱਲਾਂ ਹਨਾ ਕੰਮ ਵਾਲੀਆਂ ਨੇਗੀਆਂ, ਤੇ ਜਦੋਂ ਵੀ ਜੇ ਕਿਸੇ ਨੂੰ ਵੀ ਮੰਨ ਲਓ ਕੋਈ ਗੱਲਬਾਤ ਪੁੱਛਣੀ ਹੈਗੀ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ ਹਨਾ, ਕੋਈ ਵੀ ਤੁਸੀਂ ਜਾਣਕਾਰੀ ਬਾਈ ਤੋਂ ਲੈ ਸਕਦੇ ਹੋਗੇ, ਜਦੋਂ ਮਰਜ਼ੀ ਬਾਈ ਨੂੰ ਫੋਨ ਕਰੋ। ਤੇ ਬਾਈ ਪੂਰੇ ਵਧੀਆ ਸੁਭਾਅ ਦਾ ਹੈਗਾ, ਠੰਡੇ ਸੁਭਾਅ ਦਾ ਹੈਗਾ, ਪੂਰਾ ਬਾਈ ਦਿਲਦਾਰ ਬੰਦਾ ਹੈਗਾ। ਤੇ ਬਾਕੀ ਕੋਈ ਵੀ ਨੌਲੇਜ ਲੈਣੀ ਹੈਗੀ, ਕੋਈ ਵੀ ਤੁਹਾਡੀ ਮੱਝ ਨੂੰ ਪਸ਼ੂ ਨੂੰ ਕੋਈ ਦਿੱਕਤ ਆਉਂਦੀ ਹੈਗੀ ਤੇ ਸਾਰੇ ਤੁਸੀਂ ਬਈ ਪੁੱਛ ਲਓ।
ਹਾਂ, ਇੱਧਰ ਵੀ ਦਿਖਾ ਦੂੰਗਾ। ਹਾਂਜੀ
ਸਕਰੀਨ ਤੇ ਨੰਬਰ ਚੱਲ ਰਿਹਾ ਬਾਈ, ਸਾਰੀ ਤੁਸੀਂ ਗੱਲਬਾਤ ਕਰ ਲਓ। ਆਹ ਦੇਖੋ ਬਾਈ ਕਿੰਨੇ ਉੱਚੇ ਕੱਦ ਕਾਠ ਵਾਲੀ। ਇਹਦੀ ਵੀ ਉਮਰ ਕਿੰਨੀ ਹੋਊ ਬਾਈ ਇਹਦੀ?
ਹਾਂ ਬਈ, ਇਹਦੀ ਬਈ ਇਹ ਜਨਵਰੀ ਚ ਜਾ ਕੇ ਹੋਊਗੀ 2 ਸਾਲ ਦੀ।
2 ਸਾਲ ਦੀ ਹਜੇ, ਮਤਲਬ ਵੀ ਇਹ 18 ਮਹੀਨੇ 20 ਮਹੀਨਿਆਂ ਦੀ ਹੋਊਗੀ।
ਹਾਂ, ਜਨਵਰੀ ਚ। ਹਾਂ, ਇਹਦਾ ਤੁਸੀਂ ਹਾਂ ਥਣਾਂ ਦਾ ਗੈਪ ਵਗੈਰਾ ਦਿਖਾਉਂਗੇ ਬਈ, ਬਹੁਤ ਚੰਗਾ ਹੈ ਇੱਧਰ।
ਹੁਣ ਥੋੜਾ ਜਿਹਾ ਉਹ ਆ ਬਾਈ
ਹਾਂ, ਥੋੜਾ ਜਿਹਾ ਹਨੇਰਾ ਵੀ ਹੈ ਕਿਉਂਕਿ ਸ਼ਾਮ ਦਾ ਟਾਈਮ ਹੋ ਰਿਹਾ।
ਹਨੇਰਾ। ਹਾਂ ਜੀ ਹਾਂ, ਗੈਪ ਬਹੁਤ ਆ ਜੀ।
ਆ ਦੇਖੋ, ਹਾਂ ਸਾਰਿਆਂ ਦੀ ਬਈ ਇਹ।
ਬਾਕੀ ਬਈ ਇੰਨੀ ਮਤਲਬ ਚੰਗੇ ਸੀਮਨ ਦੇ ਰਿਜ਼ਲਟ ਨੇ।
ਹਾਂ, ਚੰਗੇ ਸੀਮਨ ਦੇ ਬੂਥ ਦੇਖੋ, ਪਤਲੀ ਹੈ ਬਈ, ਬਲੈਕ ਜਿਹੜੀ ਚਮੜੀ ਆ, ਹਨਾ।
ਹਾਂ, ਸਿਰ ਚੌੜਾ।
ਹਾਂ, ਸਿਰ ਚੌੜਾ ਹੈਗਾ।
ਹਾਂ।
ਤਾਂ ਇਹੀ ਬਈ ਨਿਸ਼ਾਨੀਆਂ ਨੇ ਗਿਆ, ਹਨਾ।
ਹਾਂਜੀ ਹਾਂ।
ਇਹੀ ਧੰਨ, ਇਹੀ ਬਚਤ ਆ, ਇਹੀ ਬਚਤ ਹੈਗੀ।
ਹਾਂਜੀ ਹਾਂ। ਤੇ
ਬਾਕੀ ਇਹ ਮੱਝ ਆਪਣੀ ਬਹੁਤ ਚੰਗੀ ਮੱਝ ਆ ਬਈ, ਕਹਿ ਤਾਂ ਦਿੰਦੇ 20-22 ਲੀਟਰ ਵਾਲੀ, ਪਰ ਜੈਨੂਅਨ ਬਹੁਤ ਘੱਟ ਹੁੰਦੀ ਹੈ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਕਹਿਣ ਤੇ ਬਈ ਦੇਣ ਚ ਦੁੱਧ ਬਾਹਲਾ ਫਰਕ ਆ।
ਜੈਨੂਅਨ ਜੇ ਆਪਾਂ, ਹਾਂ ਆਪਾਂ ਨੇ ਕਿਹੜਾ ਬਈ ਵੇਚਣਾ ਗਾ ਜਾਂ ਵਪਾਰ ਕਰਨਾ ਗਾ, ਹਨਾ।
ਹਾਂ ਹਾਂਜੀ ਹਾਂ,
ਚਲੋ ਕੋਈ 2-4 ਵੱਧ ਜਾਂਦੀਆਂ ਨੇ ਉਦੋਂ ਤਾਂ ਆਪਾਂ ਚਾਹੇ, ਹਾਂ, ਪਰ ਐ ਨਹੀਂ ਵਪਾਰ ਵਾਲਾ ਨਹੀਂ।
ਵੇਚ ਦਈਏ। ਆਹ ਦੇਖੋ ਬਈ, ਆਹ ਵੀ ਸਿਸਟਮ ਨਾ ਬਹੁਤ ਵਧੀਆ ਲਾਇਆ ਹੋਇਆ ਬਈ, ਆਹ ਦਿਖਾਇਓ ਸਿਸਟਮ ਅੱਗੇ।
ਹਾਂ ਹਾਂ, ਇਹ ਬਾਈ ਅੱਜ ਹੀ ਲਵਾਇਆ ਹੈਗਾ।
ਇਹ ਜਿਵੇਂ ਮੰਨ ਲਓ। ਅੱਛਾ,
ਇਹ ਆਏਗਾ, ਆਪਾਂ ਨੇ ਪਸ਼ੂ ਹੁਣ ਖੁੱਲੇ ਛੱਡਨੇ ਹੁੰਦੇ ਆ ਹਨਾ।
ਹਾਂ ਜੀ ਹਾਂ।
ਵੀ ਇੱਧਰ ਆ ਗਏ, ਇੱਧਰੋਂ ਇਹ ਬੰਦ ਹੋ ਜਾਊਗਾ।
ਠੀਕ ਆ। ਹਾਂਜੀ ਹਾਂ।
ਠੀਕ ਹੈ, ਇੱਧਰ ਖੁੱਲੇ ਕੱਚੇ ਆ।
ਇਹ 'ਚ ਬਾਈ ਕੱਚੇ 'ਚ ਖੁੱਲੇ ਖੁੱਲੇ ਛੜਾ ਰੱਖਦੇ ਹੋ?
ਹਾਂ, ਖੁੱਲੇ ਛੱਡਦੇ ਆ ਬਾਈ, ਹੁਣ ਅੱਗੇ ਤੋਂ ਛੱਡਿਆ ਕਰਾਂਗੇ। ਇਹ ਅੱਜ ਹੀ ਬਣਾਇਆਗਾ ਆਪਾਂ ਨੇ ਤੇ ਪੈਪ 'ਚ ਪੈਪ ਆ ਬਾਈ, ਜਿਵੇਂ ਇਹ ਚੋਂ ਹੀ ਨਿਕਲਦਾ ਸੀ ਹਨਾ, ਉਧਰੋਂ ਉਧਰ ਲਾ ਦੋ।
ਠੀਕ ਆ ਬਾਈ। ਠੀਕ ਹੈ ਜੀ, ਸਮਝ ਗਏ ਗੱਲ। ਸਮਝ ਗਏ ਜੀ ਸਰ। ਠੀਕ ਹੈ ਜੀ।
ਠੀਕ ਹੈ, ਮਤਲਬ ਆਪਾਂ ਨੇ ਕੱਲ ਨੂੰ ਸਾਧਨ ਲਿਆਉਣਾ, ਕੁਝ ਵੀ ਕਰਨਾਗਾ, ਤਾਂ ਇਹ ਮਤਲਬ ਇਕੱਠੀਆਂ ਹੋ ਜਾਣਗੀਆਂ।
ਹਾਂਜੀ ਹਾਂ।
ਹਾਂ, ਸਾਈਡ ਤੇ ਕਰ ਦਾਂਗੇ ਤਾਂ ਇਹ ਚੀਜ਼ ਆ ਬਈ।
ਹਾਂਜੀ ਹਾਂ, ਸਾਈਡ ਤੇ ਹੋ ਜਾਂਦੇ। ਹਾਂਜੀ ਹਾਂ। ਬਾਕੀ ਇਹਨਾਂ ਨੂੰ ਬਈ ਖੁੱਲਾ ਰੱਖਣਾ ਬਹੁਤ ਜ਼ਰੂਰੀ ਆ ਨਾ ਬਈ, ਤੋਰਾ ਫੇਰਾ।
ਹਾਂ, ਜ਼ਿਆਦਾ ਆਪਾਂ ਜਿੰਨਾ ਪਸ਼ੂ ਤੁਰੂਗਾ ਫਿਰੂਗਾ ਹਨਾ, ਉਨਾ ਹੀ ਜ਼ਿਆਦਾ ਵਧੀਆ ਹੈਗਾ, ਉਨੀ ਚੰਗੀ ਚੀਜ਼ ਹੈ।
ਹਾਂਜੀ ਹਾਂ। ਹਾਂਜੀ ਹਾਂ, ਜਿੰਨਾ ਟੋਬੇ ਤੇ ਜਾਊਗਾ ਤੇ ਉਨਾ ਹੀ ਫਰਕ ਪੈਂਦਾ ਦੁੱਧ ਦਾ।
ਹਾਂਜੀ
ਬਾਕੀ ਬਾਈ ਨਾਲ ਤੁਸੀਂ ਬਾਈ ਸਕਰੀਨ ਤੇ ਚੱਲਦਾ ਨੰਬਰ, ਕੋਈ ਵੀ ਜਾਣਕਾਰੀ ਲੈਣੀ ਹੈਗੀ ਬੇਝਿਜਕ ਹੋ ਕੇ ਬਾਈ ਨੂੰ ਫੋਨ ਲਾ ਲਿਓ। ਜਿੰਨੀ ਬਾਈ ਨੂੰ ਨੌਲੇਜ ਆ, ਬਾਈ ਉਨੀ ਤੁਹਾਨੂੰ ਨੌਲੇਜ ਜ਼ਰੂਰ ਦਊਗਾ।
ਹਾਂ, 2 ਵਜੇ ਤੋਂ ਬਾਅਦ ਬਈ, 2 ਵਜੇ ਤੋਂ ਬਾਅਦ।
ਹੈਂ ਜੀ? ਬਾਈ ਸਰ ਨੇ ਨਾ ਬਾਈ ਸਕੂਲ।